ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T one ਤੇ ਅੱਜ ਅਸੀਂ ਇੱਕ ਖਾਸ ਸਮੱਸਿਆਵਾਂ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਕੋਟਲਾ ਨਿਹੰਗ ਨੇੜੇ ਭੱਠਾ ਸਾਹਿਬ, ਦਿਖਾਓ ਜਰਾ ਗੁਰਦੁਆਰਾ ਸਾਹਿਬ ਨੂੰ, ਇੱਧਰ ਦਰਸ਼ਨ ਕਰਾਓ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਦੇ। ਆ ਨੇੜੇ ਗੁਰਦੁਆਰਾ ਭੱਠਾ ਸਾਹਿਬ ਹੈ ਜੀ, ਤੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਤੇ ਇੱਧਰ ਨਾਲ ਹੀ ਕੋਟਲਾ ਨਿਹੰਗ ਪਿੰਡ ਪੈਂਦਾ ਹੈ, ਜਿਹੜੇ ਕਿ ਪਿੰਡ ਵਾਸੀ ਅੱਜ ਇੱਥੇ ਮੌਜੂਦ ਇਕੱਠੇ ਹੋਏ ਆ ਸਮੱਸਿਆਵਾਂ ਨੂੰ ਲੈ ਕੇ। ਇਹਨਾਂ ਦਾ ਗੁੱਸਾ ਹੈ ਐਮਐਲਏ ਚੰਨੀ ਜੀ ਦੇ ਨਾਲ ਕਿ ਉਹਨਾਂ ਵੱਲੋਂ ਪਿੰਡ ਨੂੰ ਅਣਗੌਲਿਆ ਕੀਤਾ ਹੋਇਆ ਹੈ। ਬਹੁਤ ਸਾਰੀਆਂ ਸਮੱਸਿਆਵਾਂ ਹੈ ਪਿੰਡ ਦੇ ਵਿੱਚ ਜਿਹੜੀਆਂ ਕਿ ਅੱਜ ਤੱਕ ਸੁਣੀਆਂ ਨਹੀਂ ਗਈਆਂ। ਮੇਰੇ ਨਾਲ ਪੰਚ ਸਾਹਿਬ ਹੈ ਨਾਲ, ਕਿਆ ਨਾਮ ਹੈ ਜੀ ਤੁਹਾਡਾ?
ਵਰਿੰਦਰ ਸਿੰਘ ਐਡਵੋਕੇਟ।
ਵਰਿੰਦਰ ਸਿੰਘ ਜੀ ਐਡਵੋਕੇਟ ਜੀ ਹੈ, ਤੇ ਗੱਲਬਾਤ ਸ਼ੁਰੂ ਕਰਦੇ ਹਾਂ। ਐਡਵੋਕੇਟ ਸਾਹਿਬ, ਕੀ ਜ਼ਿਆਦਾ ਸਮੱਸਿਆ ਤੁਹਾਡੇ ਪਿੰਡ ਦੇ ਵਿੱਚ?
ਸਮੱਸਿਆ ਤਾਂ ਸਭ ਤੋਂ ਬੜੀ ਸਮੱਸਿਆ ਤਾਂ ਵੀ ਜਿਹੜਾ ਸਾਡਾ ਹਲਕਾ ਐਮਐਲਏ ਆ ਡਾਕਟਰ ਚਰਨਜੀਤ ਸਿੰਘ ਚੰਨੀ, ਅੱਜ ਤਾਂ ਉਹਨਾਂ ਦੇ ਖਿਲਾਫ ਹੀ ਰੋਸ਼ ਹੈ ਜੀ, ਕਿਉਂਕਿ ਇਸ ਤਰ੍ਹਾਂ ਇਲੈਕਸ਼ਨ ਤੋਂ ਬਾਅਦ ਉਹ ਪੰਦਰਾਂ ਸੌ ਉਣਾਨਵੇਂ ਵੋਟਾਂ ਪਈਆਂ ਸੀ ਉਹਨਾਂ ਨੂੰ, ਠੀਕ ਹੈ ਜੀ। ਉਹ ਇੱਕ ਵਾਰੀ ਵੀ ਨਹੀਂ ਤੇ ਪਹਿਲਾਂ ਆਏ, ਇੱਕ ਅੱਧਾ ਵਾਰ ਗੇੜਾ ਮਾਰੇ ਨਾ। ਉਹਨਾਂ ਦੇ ਖਿਲਾਫ ਜੋ ਚਰਨਜੀਤ ਸਿੰਘ ਚੰਨੀ ਸਾਬਕਾ ਸੀਐਮ ਸੀ, ਉਹਨਾਂ ਨੂੰ ਨੌ ਸੌ ਉਣਾਨਵੇਂ ਵੋਟ ਪਈ। ਉਹਨਾਂ ਨੇ ਪਿੰਡ ਨੂੰ ਢਾਈ ਕਰੋੜ ਰੁਪਏ ਦਿੱਤਾ ਸੀ, ਢਾਈ ਕਰੋੜ ਦੇ ਕਰੀਬ। ਅਸੀਂ ਐਡੇ ਬੜੇ ਬੰਦੇ ਨੂੰ ਅਣਗੌਲਿਆ ਕਰਕੇ ਇਹਨੂੰ ਜਿਤਾ ਕੇ ਭੇਜਿਆ ਪਿੰਡ ਤੋਂ ਛੇ ਸੌ ਵੋਟ ਦੀ ਲੀਡ ਨਾਲ। ਛੇ ਸੌ ਵੋਟ ਦੀ ਲੀਡ ਲੈਣ ਤੋਂ ਬਾਅਦ, ਜਿੱਤਣ ਤੋਂ ਬਾਅਦ ਇਹ ਪਿੰਡ ਵਿੱਚ ਧੰਨਵਾਦ ਕਰ ਦੌਰਾ ਵੀ ਨਹੀਂ ਉਹਨਾਂ ਅੱਜ ਤੱਕ ਰਿਹਾ।
ਤੁਹਾਡਾ ਰੋਸ ਹੈ ਵੀ ਤਿੰਨ ਸਾਲ ਦਾ ਸਮਾਂ ਬੀਤ ਜਾਣ ਕੇ ਕੋਈ ਸਮੱਸਿਆ ਨਹੀਂ ਸੁਣੀ,
ਨਾ ਹੀ ਕੋਈ ਸਮੱਸਿਆ ਸੁਣੀ, ਨਾ ਹੀ ਕਿਸੇ ਪਿੰਡ ਦੇ ਮੋਤਬਰ ਬੰਦੇ, ਇੱਕ ਦੋ ਬੰਦੇ ਨੂੰ ਮਿਲ ਕੇ ਚਲੇ ਜਾਂਦਾ ਜਿਹੜੇ ਉਹਦੇ ਆਪਣੇ ਬੰਦੇ ਟੱਚ ਵਿੱਚ ਹੈ, ਬਾਕੀ ਕਿਸੇ ਨੂੰ ਮਿਲਣ ਨਹੀਂ ਆਇਆ, ਨਾ ਹੀ ਸਾਨੂੰ ਗਿਆ। ਕਿਉਂਕਿ ਪਹਿਲਾਂ ਵੀ ਸੀਐਮ ਸਾਹਿਬ ਜਿਹੜੇ ਡਾਕਟਰ ਚੰਨੀ ਸਾਹਿਬ ਸੀ ਸੀਐਮ, ਉਹ ਵੀ ਐਮਐਲਏ ਰਹੇ ਤਿੰਨ ਵਾਰ। ਜਦ ਵੀ ਉਹ ਆਉਂਦੇ ਸੀ ਕਾਇਦਾ ਪੰਚਾਇਤ ਨੂੰ ਇਨਫੋਰਮੇਸ਼ਨ ਹੁੰਦੀ ਸੀ ਹਫ਼ਤਾ ਪਹਿਲਾਂ ਵੀ ਚੰਨੀ ਸਾਹਿਬ ਨੇ ਆਉਣਾ ਏ, ਤਾਂ ਉਹ ਅਨਾਉਂਸਮੈਂਟ ਕਰਾਉਂਦੇ ਸੀ ਵੀ ਜੇ ਕਿਸੇ ਨੂੰ ਸ਼ਿਕਾਇਤ ਆ ਜਾਂ ਕਿਸੇ ਨੇ ਮਿਲਣਾ ਹੈ ਜਾਂ ਕਿਸੇ ਦੁੱਖ ਤਕਲੀਫ ਹੈ ਤਾਂ ਉਹਨਾਂ ਨੂੰ ਅੱਗੇ ਮਿਲੇ। ਉਹ ਵੀ ਮਿਲਦੇ ਰਹਿੰਦੇ ਸੀ। ਉਸ ਤੋਂ ਪਹਿਲਾਂ ਸੰਧੂ ਸਾਹਿਬ ਸੀ, ਮੈਡਮ ਸੰਧੂ ਸੀ, ਉਹ ਵੀ ਮਿਲਦੇ ਰਹਿੰਦੇ ਸੀ। ਪਰ ਇਹਨਾਂ ਦੇ ਪਤਾ ਨਹੀਂ ਤਿੰਨ ਸਾਲਾਂ ਵਿੱਚ ਕਿਆ ਇਹਦਾ ਬਦਲਾਅ ਆਇਆ ਇਹ ਜਿਹਾ, ਇਹ ਆਉਂਦੇ ਆ ਇੱਕ ਦੋ ਬੰਦਿਆਂ ਨੂੰ ਮਿਲ ਕੇ ਚੱਲ ਜਾਂਦੇ, ਨਾ ਇਹ ਮੌਤਬਰ ਬੰਦਿਆਂ ਨੂੰ ਮਿਲੇ, ਨਾ ਹੀ ਕਿਸੇ। ਇਸ ਵਾਰ ਵੀ ਹੁਣ ਜਿਹੜਾ ਪਰਸੋਂ ਚੌਥੇ ਆਏ ਸੀ ਸਕੂਲ ਦੇ ਵਿੱਚ, ਜੋ ਕਹਿੰਦੇ ਸਿੱਖਿਆ ਕ੍ਰਾਂਤੀ ਆ, ਉਹ ਦੋ ਕਮਰੇ ਦਾ ਉਦਘਾਟਨ ਕਰਕੇ ਚਲੇ ਗਏ। ਸਾਨੂੰ ਨਾ ਪਿੰਡ ਦੇ ਵਾਸੀਆਂ ਨੂੰ ਪਤਾ ਹੈ, ਨਾ ਸੀਨੀਅਰ ਬੰਦੇ ਨੂੰ ਪਤਾ, ਨਾ ਹੀ ਪੰਚਾਇਤ ਦੇ ਮੈਂਬਰਾਂ ਨੂੰ ਪਤਾ ਹੈ। ਸ਼ਾਇਦ ਸਰਪੰਚ ਸਾਹਿਬ ਨੂੰ ਦੱਸਿਆ, ਉਹ ਇੱਕ ਦੋ ਬੰਦੇ ਉਹਨੇ ਇਕੱਠੇ ਕਰੇ, ਮਨਰੇਗਾ ਵਾਲੇ ਬੰਦੇ ਇਕੱਠੇ ਕਰੇ, ਉਹ ਦੌਰਾ ਕਰਕੇ ਸਾਢੇ ਕੁ ਬਾਰਾਂ ਵਜੇ ਸਿਖਰ ਦੁਪਹਿਰ ਵਿੱਚ ਆਏ, ਚਲੇ ਗਏ। ਨਾ ਕਿਸੇ ਨੂੰ ਪਤਾ ਲੱਗਿਆ ਇਹ ਵੀ ਕਿਸ ਤਰ੍ਹਾਂ ਆਏ, ਕਿਉਂਕਿ ਸਾਡੇ ਜਿਹੜੇ ਮੁੱਦੇ ਆ ਸਿਰਫ ਸਰਪੰਚ ਸਾਹਿਬ ਦੇ ਕੋਈ ਉਹ ਨਹੀਂ ਹੈਗੀ ਉਹਨਾਂ ਤੱਕ, ਜਿਹੜੇ ਐਮਐਲਏ ਸਾਹਿਬ ਹੱਲ ਕਰ ਸਕਦੇ ਆ।
ਜਿੰਨੇ ਮੁੱਦੇ ਤੁਹਾਡੇ ਪਿੰਡ ਦੇ?
ਹਾਂਜੀ।
ਅੱਜ ਮੈਂ ਇੱਕ ਇਕੱਠ ਦੇ ਵਿੱਚ ਦੇਖ ਰਿਹਾ ਕਿ ਤੁਹਾਡੇ ਪਿੰਡ ਦੇ ਵਿੱਚ ਸੱਦਾ ਲੱਗਿਆ ਗਿਆ ਸੀ ਕੱਲ ਵੀ ਸਮੱਸਿਆ ਸੰਬੰਧ ਦੇ ਵਿੱਚ ਕਵਰੇਜ ਕਰਨੀ ਹੈ, ਪਰ ਕਿਆ ਸਾਰੀ ਪੰਚਾਇਤ ਮੌਜੂਦ ਆਈ ਇੱਥੇ?
ਨਹੀਂ, ਮੌਜੂਦਾ ਐਕਸ ਪੰਚ ਮੌਜੂਦ ਹੈ, ਇੱਕ ਪੰਚ ਸਾਹਿਬ ਹੋਰ ਮੌਜੂਦ ਹੈ, ਪਰ ਉਹਦੇ ਵਿੱਚ ਨਾ ਇਹ ਗੱਲ ਕਿਹਾ ਹੈ, ਜਿਹੜੇ ਸਾਡੇ ਤਿੰਨ ਮੁੱਦੇ ਹੈ, ਇੱਕ ਐਜੂਕੇਸ਼ਨ, ਠੀਕ ਹੈ, ਇੱਕ ਬਿਜਲੀ ਦੀ ਸਮੱਸਿਆ, ਇੱਕ ਪਾਣੀ ਦੀ ਸਮੱਸਿਆ, ਠੀਕ ਹੈ। ਇਹ ਤਿੰਨੇ ਮੁੱਦੇ ਜਿਹੜੇ ਐਮਐਲਏ ਸਾਹਿਬ ਇਹ ਹੱਲ ਕਰ ਸਕਦੇ ਆ, ਕਿਉਂਕਿ ਜਿਹੜੀ ਐਜੂਕੇਸ਼ਨ ਹੈ ਸਾਡੀ, ਜਿਹੜਾ ਸਾਡਾ ਸਕੂਲ ਹੈ ਦਸਵੀਂ ਤੱਕ ਹੈ, ਉਹ ਸੀਐਮ ਸਾਹਿਬ ਜਦ ਚੰਨੀ ਸਾਹਿਬ ਸੀ, ਉਹਨਾਂ ਨੇ ਪਲੱਸ ਟੂ ਦਾ ਕਰਤਾ ਸੀ, ਅਪਗ੍ਰੇਡ ਹੋ ਗਿਆ ਸੀ। ਅਪਗ੍ਰੇਡ ਹੋਣ ਤੋਂ ਬਾਅਦ ਤਿੰਨ ਸਾਲ ਹੋ ਗਏ, ਨਾ ਇਹਨਾਂ ਨੇ ਸਟਾਫ ਪ੍ਰੋਵਾਈਡ ਕਰਵਾਇਆ ਨਵੀਂ ਸਰਕਾਰ ਨੇ। ਐਮਐਲਏ ਸਾਹਿਬ ਨੂੰ ਵੀ ਕਈ ਵਾਰੀ ਮਿਲੇ, ਕੋਈ ਬਹੁਤ ਵਾਰ ਬੰਦੇ ਵੀ ਜਾ ਕੇ ਮਿਲੇ, ਪਰ ਉਹ ਨਾ ਪਿੰਡ ਵਿੱਚ ਆਏ ਸਾਡੀ ਗੱਲ ਸੁਣਨ। ਅਸੀਂ ਉਹਨੂੰ ਕਿਹਾ ਵੀ ਪਿੰਡ ਵਿੱਚ ਆ ਕੇ ਦੇਖ ਲਓ, ਸਾਡੀਆਂ ਜਿਹੜੀਆਂ ਕੁੜੀਆਂ ਐ, ਬੱਚੇ ਆ ਸਾਡੇ ਸਕੂਲ, ਘੱਟ ਤੋਂ ਘੱਟ ਡੇਢ ਸੌ ਬੱਚਾ ਸਾਡਾ ਬਾਹਰ ਪੜ੍ਹਨ ਜਾਂਦਾ ਹੈ, ਠੀਕ ਹੈ ਜੀ। ਪਲੱਸ ਟੂ ਤੱਕ ਨਾ ਇਹਨੇ ਪ੍ਰੋਵਾਈਡ ਕਰਾਇਆ ਸਟਾਫ। ਉਹਨਾਂ ਨੂੰ ਸਾਡੀ ਰਿਕੁਐਸਟ ਹੈ, ਹਲੇ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਹੈ, ਸਾਡਾ ਚਾਹੇ ਰੋਸ਼ ਦੇਖਿਆ ਜਾਵੇ, ਇੱਕ ਤਾਂ ਪਲੱਸ ਟੂ ਤੱਕ ਜਿਹੜਾ ਸਕੂਲ ਹੈ ਸਾਡਾ ਉਹ ਅਪਗ੍ਰੇਡ ਕਰਾਇਆ ਜਾਵੇ, ਸਟਾਫ ਪ੍ਰੋਵਾਈਡ ਕਰਾਇਆ ਜਾਵੇ। ਨੰਬਰ ਦੋ, ਪੀਣ ਵਾਲਾ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਘੱਟ ਤੋਂ ਘੱਟ ਵੀ ਇਹ ਸਾਡੇ ਪਿੰਡ ਦੀ ਚਾਰ ਹਜ਼ਾਰ ਤੋਂ ਉੱਪਰ ਆਬਾਦੀ ਹੈ, ਠੀਕ ਹੈ। ਜਿਹੜਾ ਪਾਣੀ ਹੈ, ਨਾਲ ਦੇ ਪਿੰਡ ਕੁੱਟਣ ਦੀਆਂ ਟੱਪਰੀਆਂ ਏ, ਉਹਨਾਂ ਨੂੰ ਵੀ ਪਾਣੀ ਦਿੱਤਾ ਜਾਂਦਾ ਏ, ਕਿਉਂਕਿ ਕਈ ਘਰਾਂ 'ਚ ਪਾਣੀ ਪਹੁੰਚਦਾ ਹੀ ਨਹੀਂ ਹੈਗਾ। ਜਿਹੜਾ ਪਹੁੰਚਦਾ ਤਾਂ ਪੰਦਰਾਂ ਮਿੰਟ ਬਾਅਦ, ਪਰ ਉਹ ਵੀ ਗੰਦਾ ਪਾਣੀ ਆਉਂਦਾ ਹੈ।
ਯਾਨੀ ਕਿ ਤੁਹਾਡੀ ਸਮੱਸਿਆ ਪਾਣੀ ਦੀ ਮੇਨ ਸਮੱਸਿਆ ਤੇ ਬਿਜਲੀ ਦੀ ਮੇਨ ਸਮੱਸਿਆ।
ਬਿਜਲੀ ਦੀ ਵੀ ਸਮੱਸਿਆ ਇੱਕ ਹੋਰ ਹੈ, ਬਿਜਲੀ, ਪਾਣੀ ਔਰ ਸਕੂਲ। ਬਿਜਲੀ ਦੀ ਸਮੱਸਿਆ ਇਹ ਹੈ ਜੀ, ਕਿਉਂਕਿ ਸਾਡੇ ਤਿੰਨ ਸਾਲ ਪਹਿਲਾਂ ਚੌਵੀ ਘੰਟੇ ਬਿਜਲੀ ਸੀ ਸਾਡੇ ਪਿੰਡ ਨੂੰ।
ਬਿਲਕੁਲ ਜੀ, ਅ, ਤੁਸੀਂ ਸਮੱਸਿਆ ਜਿਹੜੀਆਂ ਦੱਸ ਰਹੇ ਹੋ, ਕਿਆ ਇਹਨਾਂ ਸਮੱਸਿਆ ਸੰਬੰਧ ਦੇ ਵਿੱਚ ਕੋਈ ਜਾਣੂ ਕਰਾਉਣ ਵਾਸਤੇ ਕੋਈ ਮੰਗ ਪੱਤਰ ਕੋਈ ਪਿੰਡ ਵੱਲੋਂ ਬਣਾਇਆ ਸੀ?
ਉਹ ਕਈ ਵਾਰੀ ਮਿਲੇ ਜਾ ਕੇ ਐਮਐਲਏ ਸਾਹਿਬ ਨੂੰ, ਐਮਐਲਏ ਸਾਹਿਬ ਮਿਲਦੇ ਹੀ ਨਹੀਂ ਹੈਗੇ, ਸਾਡੇ ਵੱਲ ਧਿਆਨ ਹੀ ਨਹੀਂ ਦਿੰਦੇ ਪਿੰਡ ਵੱਲ, ਪਤਾ ਨਹੀਂ ਗੱਲ, ਕਿਉਂਕਿ ਸ਼ਾਇਦ ਹਲਕੇ ਦਾ ਸਭ ਤੋਂ ਲਾਸਟ ਪਿੰਡ ਸਾਡਾ ਕੋਟਲਾ ਨਿਹੰਗ ਹੈ, ਠੀਕ ਹੈ ਜੀ। ਇੱਕ ਤਾਂ ਪੁਰਾਣੀ ਗੱਲ ਚੱਲੀ ਆਉਂਦੀ ਵੀ ਕਾਂਗਰਸੀ ਪਿੰਡ ਹੈ, ਕਾਂਗਰਸੀ ਪਿੰਡ ਕਿੱਥੇ, ਛੇ ਸੌ ਵੋਟ ਦੀ ਲੀਡਰ ਨਾਲ ਅਸੀਂ ਆਮ ਆਦਮੀ ਪਾਰਟੀ ਜਿਤਾ ਕੇ ਬੈਠੇ ਆ ਜੀ, ਠੀਕ ਹੈ ਜੀ। ਮੌਕੇ ਦੇ ਝਾੜੂ ਵਾਲਾ ਬਦਲਾਅ ਕਰਿਆ ਤਾਂ ਲੋਕਾਂ ਨੇ ਬਦਲਾਅ ਵਿੱਚ ਵੋਟਾਂ ਪਾਈਆਂ।
ਬਾਨਵੇਂ ਵੋਟਾਂ ਜੇ ਪਈਆਂ ਨਾ, ਜੇ ਬਾਨਵੇਂ ਵੋਟਾਂ ਪਈਆਂ ਤਾਂ ਇਹਦਾ ਮਤਲਬ ਇਹ ਹੈ ਵੀ ਵੋਟਾਂ ਸਾਰਿਆਂ ਨੇ ਪਾਈਆਂ, ਜਾਂ ਕਾਂਗਰਸ ਅਕਾਲੀ ਜੋ ਵੀ ਸੀਗੇ।
ਇਹ ਪੰਦਰਾਂ ਸੌ ਉਣਾਨਵੇਂ ਵੋਟ ਪਈ ਹੈ ਜੀ, ਛੇ ਸੌ ਵੋਟ ਦੀ ਲੀਡਰ ਨਾਲ ਜਿੱਤੇ ਜੀ। ਇਹ ਸਾਡਾ ਇਹੀ ਰੋਸ਼ ਹੈ, ਸਾਨੂੰ ਅੱਗੇ ਦੇਖੇ ਸਹੀ, ਸੁਣੇ ਸਹੀ, ਸਾਡੀ ਪ੍ਰੋਬਲਮ ਕੀ ਹੈ। ਪਲੱਸ ਟੂ ਤੱਕ ਸਕੂਲ ਹੋਣਾ ਸੀ, ਅਸੀਂ ਤਾਂ ਤਿੰਨ ਸਾਲ ਪਹਿਲਾਂ ਮਨਾਈ ਬੈਠਦੇ, ਪਲੱਸ ਟੂ ਤੱਕ ਖੁਸ਼ੀਆਂ ਮਨਾ ਲਈ ਲੋਕਾਂ ਨੇ। ਪਾਣੀ ਦੀ ਟੈਂਕੀ, ਸਾਡਾ ਪਾਣੀ ਨਹੀਂ ਆ ਰਿਹਾ, ਲੋਕਾਂ 'ਚ ਪ੍ਰੋਬਲਮ ਹੈ, ਠੀਕ ਹੈ ਜੀ।
ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ ਜਨਾਬ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਮੱਸਿਆਵਾਂ ਦੇ ਲੈ ਕੇ ਆਪਾਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਤੁਹਾਡੇ ਪਿੰਡ ਤੋਂ, ਤਾਂ ਸਮੱਸਿਆਵਾਂ ਤੁਹਾਡੇ ਧਿਆਨ 'ਚ ਕਿਹੜੀ ਕਿਹੜੀਆਂ ਹੈ?
ਸਮੱਸਿਆਵਾਂ ਤਾਂ ਪਿੰਡ ਦੇ ਵਿੱਚ ਸਾਡੇ ਪੰਚ ਸਾਹਿਬ ਨੇ ਦੱਸੇ ਦਿੱਤੀਆਂ, ਬਾਕੀ ਮੌਕੇ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਕੰਮ ਕਰਾਉਣ ਵਾਲਾ ਹੁੰਦਾ ਉੱਥੇ ਕਰਵਾਉਂਦੇ ਨਹੀਂ। ਜਿੱਥੇ ਮਤਲਬ ਕਿ ਲੋੜ ਹੁੰਦੀ ਆ ਜਾਂ ਕਿਸੇ ਬੰਦੇ ਨੂੰ ਕਿਸੇ ਵੀ ਇਮੀਡੀਏਟਲੀ ਰਾਤ ਨੂੰ ਵੀ ਜ਼ਰੂਰਤ ਪੈ ਜਾਵੇ ਜਾਂ ਕਿਸੇ ਸਰਪੰਚ ਦਾ ਘਰ ਖੜਕਾਵੇ, ਉਦੋਂ ਨਹੀਂ ਦਰਵਾਜ਼ੇ ਖੋਲ੍ਹਦੇ। ਹੁਣ ਦੇਖੋ, ਕਮਿਊਨਿਟੀ ਸੈਂਟਰ ਇੱਕ ਸਾਰਿਆਂ ਦਾ ਸਾਂਝਾ ਸੈਂਟਰ ਹੁੰਦਾ, ਉਹ ਹਰੇਕ ਬੰਦਾ ਜਾ ਕੇ ਉੱਥੇ ਛੋਟਾ ਤੋਂ ਲੈ ਕੇ ਵੱਡੇ ਆਪਦਾ ਸਮੱਸਿਆ ਦਾ ਹੱਲ ਬੈਠ ਕੇ ਆਪਣੇ ਕੋਈ ਪਰਿਵਾਰਕ ਮੈਂਬਰ ਵੀ ਬੈਠ ਸਕਦੇ ਆ। ਉਹਨਾਂ ਨੂੰ ਜਿੰਦਾ ਲਾ ਕੇ ਚਾਬੀਆਂ ਆਪ ਘਰ ਨੂੰ ਲੈ ਗਏ, ਬਲਕਿ ਤਿੰਨ ਵਾਰੀ ਫੋਨ ਵੀ ਕੀਤਾ ਸਾਡੇ ਬੰਦਿਆਂ ਨੇ ਤੇ ਇਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ, ਠੀਕ ਹੈ ਨਾ ਜੀ, ਫੋਨ ਬੰਦ ਕਰਤਿਆ। ਪਾਣੀ ਦੀ ਸਮੱਸਿਆ ਤੁਸੀਂ ਐਂ ਦੇਖ ਲਓ, ਸੈਂਪਲ ਚੈੱਕ ਕੇ ਲੈ ਜਾਓ ਇੱਥੇ ਤੋਂ, ਤੇ ਇੱਕ ਵਾਰੀ ਅਸੀਂ ਮੇਰੇ ਕੋਲ ਘਰੇ ਸੈਂਪਲ ਵੀ ਪਏ ਤੇ ਮੈਂ ਹੋ ਸਕਦਾ ਮੇਰੇ ਕੋਲ ਪਏ ਹੋਵੇ, ਸੈਂਪਲ ਦੇ ਵਿੱਚ ਕਾਲਾ ਪਾਣੀ ਆਉਂਦਾ, ਕਾਲਾ ਪਾਣੀ ਭਰਿਆ ਪਿਆ ਉਹਦੇ ਵਿੱਚ। ਉਹ ਪਾਣੀ ਦਾ ਲੋਕਾਂ ਨੂੰ, ਸਾਡੇ ਟੱਬਰ ਦੇ ਵਿੱਚ ਖੁਦ ਕੈਂਸਰ ਨਾਲ ਪੀੜਤ ਆ, ਠੀਕ ਹੈ ਜੀ, ਸਾਡੇ ਚਾਚਾ ਜੀ ਦੇ ਚਾਚੀ ਜੀ ਉਹ ਸਾਡੇ ਖੁਦ ਕੈਂਸਰ ਨਾਲ ਪੀੜਤ ਆ ਜੀ ਉਹ, ਠੀਕ ਹੈ, ਉਹ ਪਾਣੀ ਕਰਕੇ ਸਮੱਸਿਆ ਇਸ ਕਰਕੇ ਹੱਲ ਆ ਜੀ।
ਸਮੱਸਿਆਵਾਂ ਜਿਹੜੀ ਗੱਲ ਕਰ ਸੋਨੂ ਜੀ, ਤੁਸੀਂ ਸਾਬਕਾ ਸਰਪੰਚ ਰਹਿ ਚੁੱਕੇ ਹੋ ਤੇ ਤੁਹਾਡੇ ਵੇਲੇ ਵੀ ਸਮੱਸਿਆ ਹੋਣੀਆਂ, ਤੇ ਕਿਵੇਂ ਲੱਗਦਾ ਜਿਹੜੇ ਹੁਣ ਜਿਹੜੇ ਲੋਕ ਇਕੱਠੇ ਹੋਏ?
ਸਰ, ਪਿਛਲੀ ਵਾਰ ਅਸੀਂ ਜਦੋਂ ਮਤਾ ਪਾਇਆ ਸੀ ਇਸ ਸੰਬੰਧੀ, ਉਸ ਟਾਈਮ ਪਾਸ ਹੋ ਗਿਆ ਸੀ ਕਿ ਟੱਪਰੀਆਂ ਪਿੰਡ ਦੀ ਵਾਟਰ ਸਪਲਾਈ ਦਾ ਜਿਹੜਾ ਟੈਂਕ ਆ ਉਹ ਅਲੱਗ ਤੋਂ ਬਣੇਗਾ। ਕਾਂਗਰਸ ਸਰਕਾਰ ਨੇ ਐਕਚੁਅਲ ਉਹਦੇ ਬਾਰੇ ਉਹਦੇ ਬਾਰੇ ਗ੍ਰਾਂਟ ਵੀ ਇਸ਼ੂ ਹੋ ਗਈ ਸੀ ਪਿੰਡ ਨੂੰ, ਤੇ ਉਹਨਾਂ ਨੇ ਜਗ੍ਹਾ ਮੰਗੀ ਸੀ। ਜਗ੍ਹਾ ਵੀ ਸਾਡੀ ਖੱਦਰ ਕਲੋਨੀ ਦੇ ਕੋਲ ਇੱਕ ਪੰਚਾਇਤੀ ਜ਼ਮੀਨ ਪਈ ਆ, ਅਸੀਂ ਉਹ ਉਹਨਾਂ ਨੂੰ ਅਲਾਟ ਕਰਤੀ ਸੀ ਵੀ ਤੁਸੀਂ ਇੱਥੇ ਟੈਂਕ ਬਣਾ ਕੇ ਤੇ ਉਸ ਪਿੰਡ ਦੇ ਲਈ ਪਾਣੀ ਦੇ ਸਕਦੇ ਆ। ਉਸ ਤੋਂ ਬਾਅਦ ਫਿਰ ਚਲੋ ਸਰਕਾਰਾਂ ਬਦਲੀਆਂ, ਪੰਚਾਇਤਾਂ ਬਦਲੀਆਂ, ਕੁਛ ਨਾ ਕੁਛ ਹੁੰਦਾ ਰਿਹਾ, ਉਹਦੇ ਕਰਕੇ ਸ਼ਾਇਦ ਇਹ ਪ੍ਰੋਸੈਸ ਰੁਕ ਗਿਆ ਸੀ। ਜਦੋਂ ਆਮ ਆਦਮੀ ਪਾਰਟੀ ਆਈ ਤੇ ਚੰਨੀ ਸਾਹਿਬ ਨੇ ਟੱਪਰੀਆਂ ਪਿੰਡ ਨੂੰ ਵੀ, ਸਾਨੂੰ ਵੀ ਦੋ ਢਾਈ ਕਰੋੜ ਤਕਰੀਬਨ ਗ੍ਰਾਂਟਸ ਦਿੱਤੀਆਂ ਸੀ, ਜੋ ਕੰਮ ਅੱਜ ਵੀ ਚੰਨੀ ਸਾਹਿਬ ਦੇ ਪੈਸਿਆਂ ਨਾਲ ਕੋਟਲਾ ਨਿਹੰਗ ਦੇ ਵਿੱਚ ਚੱਲ ਰਹੇ ਨੇ, ਉਹ ਉਹਨਾਂ ਦੇ ਚੱਲ ਰਹੇ ਆ। ਤੇ ਬਿਜਲੀ ਦੀ ਸਮੱਸਿਆ ਦੇ ਸੀਗੇ, ਉਹਦੇ ਬਾਰੇ ਸਾਡੇ ਪਿੰਡ ਤੋਂ ਆਹ ਤੁਸੀਂ ਆਹ ਦੇਖ ਲਓ, ਤਾਰ ਲੰਘ ਰਹੀ ਹੈ ਉੱਪਰੋਂ, ਇਹਦੇ ਵਿੱਚ ਕਰੰਟ ਲੱਗਣ ਨਾਲ ਕਾਫੀ ਜ਼ਿਆਦਾ ਨੁਕਸਾਨ ਵੀ ਕਈ ਲੋਕਾਂ ਦਾ ਹੋਇਆ। ਉਹਦੇ ਲਈ ਅਲੱਗ ਤੋਂ ਗ੍ਰਾਂਟ ਦਿੱਤੀ ਗਈ ਸੀ ਇਹ ਤਾਰ ਕਢਵਾਉਣ ਲਈ, ਤੇ ਉਹ ਵੀ ਸਾਰਾ ਕੁਝ ਖਰਚਣ ਦਾ ਹੋ ਗਿਆ ਸੀ। ਤੇ ਲਾਸਟ ਟਾਈਮ ਸਰਕਾਰ ਨੇ ਆ ਕੇ ਬੰਦ ਕਰਤਾ ਸੀ ਤੇ ਗ੍ਰਾਂਟਾਂ ਕਢਵਾਉਣ ਤੇ ਖਰਚਣ ਤੇ ਰੋਕ ਲਾਤੀ ਸੀ। ਤੇ ਉਸ ਤੋਂ ਬਾਅਦ ਸਾਰੀਆਂ ਹੀ ਗ੍ਰਾਂਟਾਂ ਜਿਹੜੀਆਂ ਚੰਨੀ ਸਾਹਿਬ ਵੱਲੋਂ ਦਿੱਤੀਆਂ ਗਈਆਂ ਸੀ, ਜਿਹੜੀਆਂ ਬਿਲਕੁਲ ਖਰਚੀਆਂ ਨਹੀਂ ਸੀ ਗਈਆਂ, ਉਹ ਸਾਰੀਆਂ ਹੀ ਵਾਪਸ ਚਲੇ ਗਈਆਂ, ਜਿਹਦੇ ਨਾਲ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਰੁਕ ਗਿਆ। ਵਾਟਰ ਸਪਲਾਈ ਵਾਲਾ ਜਿਹੜਾ ਮੁੱਦਾ ਵਕੀਲ ਸਾਹਿਬ ਨੇ ਵੀ ਦੱਸਿਆ, ਜੋ ਮੌਜੂਦਾ ਪੰਚ ਨੇ ਹਨਾ, ਉਹ ਵੀ ਮੁੱਦਾ ਵਿੱਚ ਹੀ ਰਹਿ ਗਿਆ। ਪਾਣੀ ਦਾ ਵੀ ਹੱਲ ਹੋ ਗਿਆ ਸੀ, ਸਾਰੇ ਹੱਲ ਹੋ ਗਏ ਸੀ। ਸੋ ਇਹ ਹੱਲ ਹੁਣ ਦੁਬਾਰਾ ਕਰਨ ਦੀ ਲੋੜ ਹੈ। ਸੋ ਮੌਜੂਦਾ ਸਰਕਾਰ ਨੂੰ ਬੇਨਤੀ ਹੈ, ਸਾਨੂੰ ਤਾਂ ਮਿਲਦੇ ਹੀ ਨਹੀਂ, ਅਸੀਂ ਤਿੰਨ ਦੋ ਜਾਂ ਤਿੰਨ ਵਾਰ ਆਏ ਆ ਤਕਰੀਬਨ, ਚੋਰੀ ਦੌਰਾ ਕਹਿ ਸਕਦੇ ਆ ਕਿ ਚੋਰੀ ਦੌਰਾ ਕਰਕੇ ਚਲੇ ਜਾਂਦੇ ਆ। ਸਾਨੂੰ ਕੋਈ ਨੋਟ, ਜਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਉਂਦੇ ਸੀ ਤਾਂ ਬਕਾਇਦਾ ਤਿੰਨ ਚਾਰ ਦਿਨ ਪਹਿਲਾਂ ਅਨਾਉਂਸਮੈਂਟ ਸ਼ੁਰੂ ਹੋ ਜਾਂਦੀ ਸੀ ਵੀ ਚੰਨੀ ਸਾਹਿਬ ਨੇ ਆਉਣਾ ਆ, ਮੌਜੂਦਾ ਐਮਐਲਏ ਨੇ ਆਉਣਾ ਆ, ਕਿ ਅਨਾਉਂਸਮੈਂਟ ਹੁੰਦੀ ਆ ਕਿ ਜਿਹਨੂੰ ਕੋਈ ਪ੍ਰੋਬਲਮ ਆ, ਕੋਈ ਕੁਛ ਹੈ, ਉਹ ਆਵੇ। ਤੇ ਕਮਿਊਨਿਟੀ ਸੈਂਟਰ ਦੇ ਵਿੱਚ, ਸਕੂਲ ਦੇ ਵਿੱਚ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ ਸੀ। ਤੇ ਹੁਣ ਤਾਂ ਐਮਐਲਏ ਦਾ ਪਤਾ ਹੀ ਨਹੀਂ ਲੱਗਦਾ, ਬਾਅਦ ਚ ਪਤਾ ਲੱਗਦਾ ਢੂੰ ਢੂੰ ਕਰਦੀ ਗੱਡੀ ਲੰਘ ਗਈ ਆ, ਆਏ ਚਲੇ ਗਏ। ਇਹਨਾਂ ਨੂੰ ਡਰ ਕਾਹਦਾ ਲੋਕਾਂ ਤੋਂ? ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਡਰ ਕਿਸ ਗੱਲ ਦਾ ਆ। ਅਸੀਂ ਕੁਐਸਚਨ ਕਰਨਾ ਸਾਡਾ ਹੱਕ ਹੈ, ਉਹਨਾਂ ਨੂੰ ਪੁੱਛਣਾ, ਸਾਡੀ ਡਿਵੈਲਪਮੈਂਟ ਬਾਰੇ ਪੁੱਛਣਾ। ਅਸੀਂ ਵੋਟਾਂ ਪਾਈਆਂ, ਜਿਤਾਇਆ ਆ ਪਿੰਡ ਦੇ ਵਿਕਾਸ ਲਈ, ਜ਼ਿਲ੍ਹੇ ਦੇ ਵਿਕਾਸ ਲਈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦਾ ਵਿਕਾਸ ਹੋਵੇ, ਜਿਹੜੀ ਪਾਣੀ ਦਾ ਮਸਲਾ ਉਹ ਹੱਲ ਹੋਵੇ। ਸਕੂਲ ਪਲੱਸ ਟੂ ਤੱਕ ਹੋ ਗਿਆ ਸੀ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਬਾਅਦ ਵਿੱਚ, ਮੇਰੇ ਨਾਲ ਮੇਰੇ ਸਾਥੀ ਆ ਵਿਕਰਮ ਸਿੰਘ, ਇਹ ਇਹਨਾਂ ਦੇ ਮਦਰ ਪਿਛਲੀ ਟਰਮ ਵਿੱਚ ਪੰਚ ਰਹੇ ਆ, ਇਹਨਾਂ ਨੇ ਬੜੇ ਐਫਰਟ ਕੀਤੇ ਆ ਸਕੂਲ ਉਹ ਕਰਨ ਲਈ। ਤੇ ਬਾਅਦ ਵਿੱਚ ਲਾਸਟ ਕੀ ਹੋਇਆ, ਤੁਸੀਂ ਟੀਚਰ ਰੱਖ ਲਓ। ਟੀਚਰ ਸਰਕਾਰ ਨੇ ਰੱਖਣੇ ਸੀ, ਪੰਚਾਇਤੀ ਲੈਵਲ ਤੇ ਟੀਚਰ ਕਿੱਦਾਂ ਰੱਖ ਸਕਦੇ, ਉਹਨਾਂ ਨੂੰ ਸੈਲਰੀ ਵੀ ਦੇਣੀ ਸੀ। ਉਸ ਤੋਂ ਬਾਅਦ ਫੇਰ ਸਾਰਾ ਕਾਰਜ ਜੋ ਵੀ ਸੀ ਸਾਰਾ ਠੱਪ ਹੋ ਗਿਆ। ਤੇ ਸਟੂਡੈਂਟਾਂ ਦੀ ਅਸੀਂ ਸੋਚ ਰਹੇ ਸੀ ਵੀ ਪਿਛਲੇ ਸਾਲ ਚਲੋ ਸਟੂਡੈਂਟ ਪਲੱਸ ਟੂ ਵਾਲੇ, ਪਲੱਸ ਵਨ ਵਾਲੇ ਸਾਡੀ ਇੱਥੇ ਐਡਮਿਸ਼ਨ ਹੋ ਜਾਏਗੀ, ਉਹ ਵੀ ਰੁਕ ਗਈਆਂ। ਤੇ ਕਹਿਣ ਦਾ ਭਾਵ ਤਕਰੀਬਨ ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ ਨੇ, ਸਕੂਲ ਉਦੋਂ ਹੀ ਠੱਪ ਪਿਆ। ਅਪਗ੍ਰੇਡ ਕਰਦਾ ਪਲੱਸ ਟੂ ਤੱਕ ਪਹਿਲਾਂ ਕਾਂਗਰਸ ਸਮੇਂ ਹੋ ਗਿਆ ਸੀ, ਹੁਣ ਤੱਕ ਸਾਡੇ ਸਕੂਲ ਕੋਟਲਾ ਨਿਹੰਗ ਦੇ ਵਿੱਚ ਟੀਚਰ ਨਹੀਂ ਰੱਖ ਰੱਖ ਸਕੇ।
ਦੂਜੀ ਗੱਲ ਇੱਕ ਹੋਰ ਸੁਣੀ ਹੈ ਵੀ ਉਦਘਾਟਨ ਕੀਤਾ ਗਿਆ, ਕਮਰਿਆਂ ਦਾ ਉਦਘਾਟਨ ਕੀਤਾ ਗਿਆ ਕਿ ਮੌਜੂਦਾ ਸਰਕਾਰ ਵੱਲੋਂ ਉਹ ਗ੍ਰਾਂਟ ਨਹੀਂ ਸੀ, ਉਹ ਪਿਛਲੀਆਂ ਸਰਕਾਰਾਂ ਵੱਲੋਂ ਗ੍ਰਾਂਟ ਸੀ।
ਚਲੋ ਸਰ, ਇਹ ਤਾਂ ਲੈਟਰਿੰਗਾਂ ਬਾਥਰੂਮਾਂ ਦੇ ਉਦਘਾਟਨ ਚੱਲੀ ਜਾਂਦੇ ਆ। ਜਿਹੜੇ ਉਹ ਕਮਰੇ ਸੀ ਉਹ ਪਿਛਲੀਆਂ ਪੰਚਾਇਤਾਂ ਦੇ ਟਾਈਮ ਕਾਂਗਰਸ ਦੀ ਗ੍ਰਾਂਟ ਦੇ ਨਾਲ ਬਣੇ ਸੀ। ਸੋ ਚਲੋ ਇਸ ਇਸ ਬਾਰੇ ਮੈਂ ਕੁਝ ਖਾਸ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਕੋਈ ਗੱਲ ਨਹੀਂ।
ਇਹ ਤਾਂ ਦੌਰ ਦੌਰ ਹੀ ਚੱਲ ਰਿਹਾ।
ਹਾਂਜੀ, ਮੇਰੇ ਤੋਂ ਬਾਅਦ ਸਰਪੰਚ ਸਾਹਿਬ ਸੀਗੇ ਜਿਹੜੇ ਹਨਾ, ਉਹਨਾਂ ਦੇ ਟਾਈਮ ਵੀ। ਬਾਕੀ ਸਕੂਲ ਦਾ ਕੋਈ ਵੀ ਕੰਮ ਮੌਜੂਦਾ ਸਰਕਾਰ ਦੇ ਟਾਈਮ ਵਿੱਚ ਮੇਰੇ ਹਿਸਾਬ ਨਾਲ ਨਹੀਂ ਹੋਇਆ। ਪੇਂਟਿੰਗ ਜ਼ਰੂਰ ਹੋਈਆਂ, ਪੇਂਟਿੰਗ ਹੋਈਆਂ, ਸ਼ਾਇਦ ਦੋ ਤਿੰਨ ਝੂਲੇ ਵੀ ਲੱਗੇ ਆ। ਪਿੱਛੇ ਚੋਰੀ ਹੋ ਗਈ ਸੀ ਜੀ ਸਕੂਲ 'ਚ ਤੇ ਭਾਂਡੇ ਟਿੰਡੇ ਸਭ ਚੱਕ ਹੋਏ, ਉਹ ਵੀ ਅਸੀਂ ਕਲੱਬਾਂ ਵਾਲਿਆਂ ਨੇ ਲੈ ਕੇ ਦਿੱਤੇ ਆ ਉਹਨਾਂ ਨੂੰ, ਸਕੂਲ ਨੂੰ ਕਲੱਬਾਂ ਵਾਲਿਆਂ ਵੱਲੋਂ ਪ੍ਰੋਵਾਈਡ ਕਰਵਾਏ ਗਏ ਆ।
ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂਜੀ, ਕਿਆ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ, ਕਲੱਬ ਪ੍ਰਧਾਨ ਹੈ ਜੀ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ। ਹਾਂਜੀ, ਤੇ ਤੁਸੀਂ ਸਰ ਇੱਕ ਦੇਖ ਸਕਦੇ ਆ ਵੀ ਜਿੱਦਾਂ ਸਾਡੇ ਅ, ਚਰਨਜੀਤ ਸਿੰਘ ਚੰਨੀ ਸਾਹਿਬ ਆ, ਜਦੋਂ ਨਾ ਇੱਕ ਵਾਰ ਲੋਕਡਾਊਨ ਲੱਗਿਆ ਸੀਗਾ, ਲੋਕਡਾਊਨ ਦੇ ਵਿੱਚ ਕਣਕ ਰਾਸ਼ਨ ਘੱਟ ਆਇਆ ਸੀਗਾ ਜਿੰਨਾ ਪਿੰਡ ਦੇ ਪ੍ਰਵਾਸੀ ਬੰਦੇ ਆ। ਪਰ ਜਿਹੜੇ ਸਾਡੇ ਪਹਿਲਾਂ ਪ੍ਰੀਤਪਾਲ ਕੌਰ ਸਰਪੰਚ ਸਾਹਿਬ ਆ, ਉਹਨਾਂ ਵੱਲੋਂ ਤੁਸੀਂ ਐਂ ਦੇਖ ਲਓ ਵੀ ਚੰਨੀ ਸਾਹਿਬ ਦਾ ਵੀ ਰੋਜ਼ ਕਰ ਲਿਆ ਸੀਗਾ ਵੀ ਆ- ਅ, ਨਾਲੇ ਉਹਨਾਂ ਦੇ ਪਾਰਟੀ ਦੇ ਬੰਦੇ ਉਹਨੇ ਤਾਂ ਵੀ ਰੋਜ਼ ਕਰ ਲਿਆ ਸੀਗਾ ਵੀ ਸਾਡੇ ਪਿੰਡ ਲਈ ਰਾਸ਼ਨ ਘੱਟ ਕਾਹਤੇ ਆਇਆ। ਪਰ ਹੁਣ ਇਹ ਝਾੜੂ ਵਾਲੇ ਸਰਪੰਚ ਆ ਤੇ ਐਮਐਲਏ ਵੀ ਝਾੜੂ ਵਾਲਿਆਂ ਦਾ, ਪਰ ਕੋਈ ਰੋਜ਼ ਨਹੀਂ, ਕੋਈ ਪਿੰਡ ਦੇ ਬੰਦਾ ਬੁਲਾਇਆ ਗਿਆ ਨਹੀਂ ਗਿਆ। ਹੁਣ ਗਰਾਊਂਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਗੱਭੇ ਪਿੱਚ ਬਣੀ ਆ, ਤੁਸੀਂ ਪੱਤਰਕਾਰ ਸਾਹਿਬ ਆਏ ਸੀਗੇ, ਇੱਕ ਵਲੰਟੀਅਰ ਵੀਰ ਕੋਈ ਮਤਾ ਪਾਇਆ ਗਿਆ ਪਿੱਚ ਪੱਟਣ ਵਾਸਤੇ, ਕੋਈ ਕੁਝ ਕਰਿਆ ਗਿਆ? ਕੁਝ ਨਹੀਂ ਕਰਿਆ ਗਿਆ। ਉਹਨੇ ਵਲੰਟੀਅਰ ਨੇ ਇੱਕ ਆ ਕੇ ਸੀਮਿੰਟ ਪਿੱਚ ਪੱਟਤੀ ਬਿਨਾਂ ਪੁੱਛੇ ਤੇ, ਨਾਲੇ ਬਲਕਿ ਬਲਕਿ ਸਕੂਲ ਦਾ ਗਰਾਊਂਡ ਸੀਗਾ, ਸਕੂਲ ਦਾ ਗਰਾਊਂਡ ਹੋਣ ਕਾਰਨ ਕੋਈ ਮਤਾ ਨਹੀਂ ਪਾਇਆ ਗਿਆ, ਕੋਈ ਕੁਝ ਨਹੀਂ ਗਾਇਆ ਗਿਆ, ਆ ਕੇ ਪਿੱਚ ਪੱਟਤੀ। ਜੇ ਤੁਸੀਂ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਗਲੀਆਂ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਨਾ, ਪਾਣੀ ਉੱਪਰ ਤੈਰਦਾ, ਕੋਈ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਕਰਿਆ ਜਾਂਦਾ, ਕੋਈ ਡੱਕਾ ਨਹੀਂ ਕਰਿਆ ਜਾਂਦਾ, ਖੱਡੇ ਮਾਰ ਕੇ ਆਉਂਦੇ ਆ ਲੋਕ, ਪਰੇਸ਼ਾਨ ਹੋਏ ਪਏ ਆ ਸਾਰੇ ਪਾਸੇ।
ਪਿੰਡ ਕੋਈ ਵੀ ਕੰਮ ਜਦੋਂ ਕਰਦੇ ਆ ਤਾਂ ਪਿੰਡ ਇੱਕ ਪਾਰਲੀਮੈਂਟ ਹੁੰਦੀ ਹੈ ਜਿਹਦੇ ਵਿੱਚੋਂ ਮਤਾ ਪਾਸ ਕਰਾਉਣਾ ਹੁੰਦਾ।
ਤੁਸੀਂ ਵੀ- ਮੈਂ ਕਹਿੰਦਾ ਜੀ ਆਪਾਂ ਚੱਲਦੇ ਆ ਸਾਰੇ ਜਣੇ, ਤੁਹਾਨੂੰ ਪਿੰਡ ਦੇ ਵਿੱਚ ਉੱਪਰ ਤੈਰਦਾ ਪਾਣੀ ਦਿਖਾਉਂਦਾ ਮੈਂ। ਕੋਈ ਲੈਣਾ ਦੇਣਾ ਨਹੀਂ ਪਿੰਡ ਦੇ ਨਾਲ, ਬਸ ਆ ਕੇ ਪਾਰਟੀ ਬਾਜੀ ਦਿਖਾਉਣੀ ਆ, ਪਾਰਟੀ ਬਾਜੀ ਦਿਖਾ ਕੇ ਬਸ ਆਸੀ ਗੱਲ ਆ ਜੀ ਮੁੜ ਕੇ।
ਚਲੋ ਅਸੀਂ ਚਾਹਾਂਗੇ ਕਿ ਅਸੀਂ ਵਿਕਾਸ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ। ਤੇ ਤੇ ਹਾਂਜੀ ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੈਂ ਵਿਕਰਮ ਸਿੰਘ ਹੈ ਜੀ।
ਤੁਸੀਂ ਸਾਬਕਾ ਸਰਪੰਚ ਹੋ? ਪੰਚ ਹੋ?
ਮੈਂ ਮੰਮੀ ਪੰਚ ਸੀਗੇ ਜੀ ਮੇਰੇ। ਤੇ ਮੇਰੀ ਤਾਂ ਮੇਨ ਸਮੱਸਿਆ ਇਹ ਹੈ ਜੀ ਵੀ ਸਾਡੇ ਟਾਈਮ ਦੇ ਜਦੋਂ ਇਲੈਕਸ਼ਨ ਦੇ ਪਹਿਲਾਂ ਸਾਡਾ ਸਕੂਲ ਪਲੱਸ ਟੂ ਤੱਕ ਦੀ ਨੋਟੀਫਿਕੇਸ਼ਨ ਹੋਇਆ ਸੀਗਾ ਤੇ ਨੋਟੀਫਿਕੇਸ਼ਨ ਤੋਂ ਬਾਅਦ ਚੋਣ ਜਾਬਤਾ ਲੱਗ ਗਿਆ ਤੇ ਸਾਰਾ ਕੰਮ ਉੱਥੇ ਹੀ ਰੁਕ ਗਿਆ। ਉਸ ਤੋਂ ਬਾਅਦ ਵੀ ਪਿੰਡ ਦੇ ਮੋਹਤਬਰ ਬੰਦਿਆਂ ਨੂੰ ਲੈ ਕੇ ਅਸੀਂ ਕਈ ਵਾਰੀ ਐਮਐਲਏ ਸਾਹਿਬ ਕੋਲ ਗਏ ਆ। ਈਵਨ ਅਸੀਂ ਜਦੋਂ ਆਪਣਾ ਕੰਗ ਸਾਹਿਬ ਇਲੈਕਸ਼ਨ ਕੈਂਪੇਨ 'ਚ ਘੁੰਮ ਰਹੇ ਸੀ, ਜਿਹੜੇ ਐਮਪੀ ਬਣੇ ਬਾਅਦ 'ਚ, ਉਹਨਾਂ ਨੂੰ ਵੀ ਮੰਗ ਪੱਤਰ ਦਿੱਤਾ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਐਮਪੀ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਵੀ ਤੁਹਾਡਾ ਕੋਈ ਨਾ ਕੋਈ ਹਿੱਲਾ ਕਰਦੇ ਆ, ਪਰ ਉਸ ਤੋਂ ਬਾਅਦ ਹੀ ਸਾਡਾ ਕੋਈ ਹਿੱਲਾ ਨਹੀਂ ਕਰਿਆ। ਈਵਨ ਸਾਨੂੰ ਮਤਲਬ ਮੇਨ ਸਮੱਸਿਆ ਸਾਡੀ ਇਹ ਆ ਕਿ ਉਹ ਸਾਨੂੰ ਦੱਸਦੇ ਨਹੀਂ ਵੀ ਸਾਡਾ ਕੰਮ ਕਿੱਥੋਂ ਤੱਕ ਪਹੁੰਚਿਆ। ਜੇ ਸਕੂਲ ਨਹੀਂ ਕਰ ਸਕਦੇ ਤਾਂ ਉਹ ਵੀ ਪਿੰਡ ਨੂੰ ਦੱਸਣ ਦਾ ਕਿ ਪਿੰਡ ਵਾਲੇ ਦੁਬਾਰਾ ਕੱਢ ਕੇ ਆਪਣੀ ਐਪਲੀਕੇਸ਼ਨਾਂ ਦੁਬਾਰਾ ਕੰਮ ਸ਼ੁਰੂ ਕਰਨ, ਤਾਂ ਜੋ ਅਸੀਂ ਸਾਡੇ ਬੱਚੇ ਬਹੁਤ ਦੂਰ ਜਾਂਦੇ ਆ ਜੀ, ਰੋਪੜ ਜਾਣਾ ਪੈਂਦਾ, ਮੁੰਡੇ ਚਲੇ ਜਾਂਦੇ ਆ, ਕੁੜੀਆਂ ਨੂੰ ਬਹੁਤ ਸਮੱਸਿਆ ਰੋਪੜ ਜਾਣ ਦੀ, ਜਾਂ ਗਰਿਆਲ ਜਾਂਦੇ ਆ ਜੀ। ਸਾਡਾ ਸੁਣਨਾ ਹੈ ਜੀ ਉੱਥੇ ਨਸ਼ੇੜੀ ਖੜਦੇ ਆ, ਜਿਹੜਾ ਗਰਿਆਲ ਦਾ ਪੁਲ ਆ, ਸਾਡੇ ਟਾਈਮ ਵੀ ਕਈ ਵਾਰੀ ਛੇੜਛਾੜ ਹੋਈ ਆ ਕੁੜੀਆਂ ਨਾਲ ਉੱਥੇ, ਪੁਰਾਣੇ ਸਰਪੰਚਾਂ ਨੂੰ ਵੀ ਪਤਾ ਇਸ ਬਾਰੇ, ਤੇ ਉਹ ਸਾਡੀ ਕੁੜੀਆਂ ਨੂੰ ਖਤਰਾ। ਇਸ ਕਰਕੇ ਅਸੀਂ ਚਾਹੁੰਦੇ ਆ ਸਾਡਾ ਘੱਟੋ ਘੱਟ ਸਕੂਲ ਪਲੱਸ ਟੂ ਤੱਕ ਕੀਤਾ ਜਾਵੇ। ਨੋਟੀਫਿਕੇਸ਼ਨ ਹੋਇਆ, ਪੋਸਟਾਂ ਸੈਂਕਸ਼ਨ ਨਹੀਂ ਹੋਈਆਂ ਜੀ, ਉਹ ਕਿਉਂ ਨਹੀਂ ਕਰ ਰਹੇ ਉਹ ਸਾਨੂੰ ਨਹੀਂ ਪਤਾ ਜੀ ਇਹਨਾਂ ਦਾ।
ਤੁਹਾਡਾ ਕਹਿਣ ਦਾ ਮਤਲਬ ਹੈ ਵੀ ਜਿਹੜਾ ਤੁਹਾਡੇ ਹਲਕਾ ਵਿਧਾਇਕ ਹੈ, ਤਿੰਨ ਸਾਲ ਦੇ ਵਿੱਚ ਉਹਨਾਂ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ?
ਸਰ, ਕੋਈ ਧਿਆਨ ਨਹੀਂ ਦਿੱਤਾ ਆ। ਈਵਨ ਅਸੀਂ ਐਪਲੀਕੇਸ਼ਨਾਂ ਵੀ ਦਿੰਦੇ ਰਹੇ ਆ, ਉਹਨਾਂ ਨੇ ਸਾਡੀ ਐਪਲੀਕੇਸ਼ਨ ਦਾ ਵੀ ਜਵਾਬ ਨਹੀਂ ਦਿੱਤਾ। ਸਾਨੂੰ ਸਿਰਫ ਇਹ ਕਹਿ ਦਿੰਦੇ ਆ ਕਿ ਤੁਸੀਂ ਅਫਸਰਾਂ ਨੂੰ ਮਿਲ ਲਓ ਜੀ। ਅਸੀਂ ਡੀਪੀਆਈ ਸਾਹਿਬ ਕੋਲ ਵੀ ਜਾ ਕੇ ਆਏ ਆ ਮੋਹਾਲੀ ਅੱਠ ਫੇਸ 'ਚ ਉਹਨਾਂ ਦਾ ਦਫ਼ਤਰ, ਉੱਥੇ ਸਾਡੀ ਕੋਈ ਫਾਈਲ ਨਹੀਂ ਪਹੁੰਚੀ ਹੈਗੀ ਇਹਨਾਂ ਦੀ। ਪਹਿਲਾਂ ਮੀਤ ਹੇਅਰ ਸਾਹਿਬ ਸੀਗੇ ਐਜੂਕੇਸ਼ਨ ਮਿਨਿਸਟਰ, ਉਹਨਾਂ ਨੂੰ ਵੀ ਅਸੀਂ ਮਿਲ ਗਏ ਸੀਗੇ। ਫਿਰ ਹਰਜੋਤ ਬੈਂਸ ਸਾਹਿਬ ਆਏ ਆ ਜੀ, ਉਹਨਾਂ ਨੂੰ ਜੇ ਸਾਡੇ ਹੁਣ ਐਮਐਲਏ ਸਾਹਿਬ ਸਿਫਾਰਸ਼ ਪਾਣ ਤਾਂ ਹੀ ਮਿਲਣਗੇ, ਐਵੇਂ ਐਮ- ਮੰਤਰੀ ਐਵੇਂ ਕਿਸੇ ਨੂੰ ਮਿਲਦੇ ਤਾਂ ਹੈ ਨਹੀਂ ਜੀ। ਹੁਣ ਐਮਐਲਏ ਸਾਹਿਬ ਥੋੜ੍ਹਾ ਖੇਚਲ ਕਰਨ, ਸਾਡੇ ਨਾਲ ਜਾ ਕੇ ਜਾਂ ਫੋਨ ਕਰਕੇ ਸਾਨੂੰ ਕਿਤੇ ਭੇਜਣ। ਸਾਡਾ ਤਾਂ ਇਹੀ ਮਸਲਾ ਹੈ ਵੀ ਸਾਨੂੰ ਕਿਹੜਾ ਸਟੇਟਸ ਦਾ ਪਤਾ ਲੱਗਿਆ ਕਿ ਸਾਡਾ ਸਕੂਲ ਦਾ ਸਟੇਟਸ ਕਿੱਥੇ ਤੱਕ ਪਹੁੰਚਿਆ। ਜੇ ਨਹੀਂ ਕਰਨਾ ਫਿਰ ਅਸੀਂ ਨਵਾਂ ਕੋਈ ਕ- ਕਰਮ ਕਰ ਸ਼ੁਰੂ ਕਰੀਏ, ਨਹੀਂ ਤਾਂ ਸਾਡਾ ਪੱਕਾ ਕਰ ਦਿਓ ਜੀ। ਇਹੀ ਮੇਨ ਸਮੱਸਿਆ ਸਾਡੀ ਹੈ।
ਤੇ ਮੈਂ ਚਾਹਾਂਗਾ ਕਿ ਸਮੱਸਿਆਵਾਂ ਜਿਹੜੀਆਂ ਪਿੰਡ ਦੇ ਵਿੱਚ ਹੈਗੀਆਂ, ਪਰ ਲੇਕਿਨ ਮੇਨ ਰੋਸ ਜਿਹੜਾ ਮੈਂ ਇੱਥੇ ਦੇਖਣ ਨੂੰ ਮਿਲ ਰਿਹਾ ਹਲਕਾ ਵਿਧਾਇਕ ਦੇ ਪ੍ਰਤੀ ਦੇਖਿਆ ਜਾ ਰਿਹਾ, ਕਿਉਂਕਿ ਹਲਕਾ ਵਿਧਾਇਕ ਦਾ ਤਿੰਨ ਸਾਲ ਤੋਂ ਵੱਧ ਸਮਾਂ ਸਰਕਾਰ ਬਣੀ ਨੂੰ ਹੋ ਗਿਆ। ਲੋਕਾਂ ਨੂੰ ਜਿਹੜੀਆਂ ਆਸਾਂ ਸੀਗੀ ਉਹਨਾਂ ਤੇ ਹੁਣ ਪਾਣੀ ਫਿਰਦਾ ਨਜ਼ਰ ਆ ਰਿਹਾ, ਕਿਉਂਕਿ ਜਦੋਂ ਕੋਈ ਕੰਮ ਹੀ ਨਹੀਂ ਹੋ ਰਿਹਾ। ਸੜਕਾਂ ਦਾ ਹਾਲ ਬਹੁਤ ਬੁਰਾ ਹਾਲ ਹੈ। ਆ ਤੁਸੀਂ ਕਿਸੇ ਵੀ ਇਲਾਕੇ ਦੇ ਵਿੱਚ ਚਲੇ ਜਾਓ, ਕਿਸੇ ਵੀ ਸੜਕ ਨੂੰ ਤੇ ਚਲੇ ਜਾਂਦੇ ਆ ਤਾਂ ਕੋਈ ਵੀ ਸੜਕ ਠੀਕ ਨਹੀਂ ਹੈਗੀ। ਬਸ ਸਿਰਫ ਟੋਲ ਪਲਾਜ਼ੇ ਦੀਆਂ ਸੜਕਾਂ ਜਿਹੜੀਆਂ ਹੈ ਉਹੀ ਰਹਿ ਚੁੱਕੀਆਂ ਚੱਲਣ ਯੋਗ, ਬਾਕੀ ਸੜਕਾਂ ਦਾ, ਪੰਜਾਬ ਸਰਕਾਰ ਦੀ ਸੜਕਾਂ, ਉਹਨਾਂ ਦਾ ਹਾਲ ਖਰਾਬ ਬਹੁਤ ਹੈ। ਹਾਂਜੀ ਬਾਈ, ਤੁਹਾਡਾ ਕਹਿਣਾ ਵਾ ਜੀ?
ਕੁਲਦੀਪ ਸਿੰਘ ਜੀ।
ਪਿੰਡ ਤੋਂ ਆਏ?
ਹਾਂਜੀ ਹਾਂਜੀ।
ਕਿਵੇਂ ਦੇ ਲੱਗਦਾ ਵੀ ਵਿਕਾਸ ਵਿਕੂਸ ਤੁਹਾਡੇ ਪਿੰਡ ਦਾ ਹੋਇਆ ਕਿ ਨਹੀਂ?
ਕੋਈ ਵਿਕਾਸ ਨਹੀਂ ਹੋਇਆ ਜੀ। ਸਵੇਰ ਨੂੰ ਪੰਜ ਵਜੇ ਭਈਏ ਉਤਰ ਜਾਂਦੇ ਜੀ ਉਰੇ, ਰਾਤੇ ਰਾਤ ਆਉਂਦੇ ਆ ਤੇ ਰਾਤ ਰਾਤ ਚਲ ਜਾਂਦੇ ਆ। ਕਿਸੇ ਨੂੰ ਕੁਝ ਨਹੀਂ ਪਤਾ ਕੌਣ ਇੱਥੇ ਕਿਆ ਆਉਂਦਾ, ਕਿੱਦਾਂ ਨਹੀਂ ਆਉਂਦਾ। ਚੋਰੀਆਂ ਠੱਗੀਆਂ ਬਾਹਰ ਦੇ ਬੰਦੇ ਕਰਦੇ ਆ, ਪਿੰਡ ਬਦਨਾਮ ਹੋ ਰਿਹਾ ਜੀ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਉਰੇ ਲੋਕੀ ਕਿਰਾਏ ਤੇ ਰਹਿੰਦੇ ਆ ਉਹਨਾਂ ਦੀ ਆਇਡੈਂਟੀਫਿਕੇਸ਼ਨ ਨਹੀਂ ਹੈ?
ਹਾਂਜੀ, ਕਿਸੇ ਕੋਲ ਕੁਝ ਨਹੀਂ ਹੈਗਾ ਜੀ। ਹਾਂਜੀ, ਸਾਰਿਆਂ ਨੂੰ ਵਾਰ-ਵਾਰ ਕਹਿ ਕੇ ਦੇਖ ਲਿਆ ਜੀ ਵੀ ਜਿੱਦਾਂ ਮੰਨ ਲਾ ਕੋਈ ਰਾਤ ਨੂੰ ਟ੍ਰੇਨ ਵਾਲੇ ਉਤਰ ਜਾਂਦਾ, ਹੁਣ ਤਾਂ ਬੱਸਾਂ ਲੱਗ ਗਈਆਂ, ਟ੍ਰੇਨ ਦੀ ਲੋੜ ਨਹੀਂ। ਭੱਠਾ ਸਾਹਿਬ ਚੌਂਕ ਤੋਂ ਬੱਸ ਚੜ੍ਹਦੀ ਆ, ਬੱਸ ਉਤਰ ਜਾਂਦੀ ਆ। ਚੋਰੀਆਂ ਠੱਗੀਆਂ ਬਾਹਰ ਦੇ ਬੰਦੇ ਕਰਦੇ, ਪਿੰਡ ਬਦਨਾਮ ਹੁੰਦਾ। ਅਸੀਂ ਤਾਂ ਬਾਹਰ ਜਾ ਕੇ ਦੱਸਣ ਜੋਗੇ ਵੀ ਨਹੀਂ ਹੈਗੇ, ਅਸੀਂ ਕੋਟਲਾ ਨਿਹੰਗ ਦੇ ਹਾਂ। ਹਾਂਜੀ।
ਬਿਲਕੁਲ, ਧੰਨਵਾਦ ਜੀ ਤੁਹਾਡਾ। ਤੇ ਹੋਰ ਕੋਈ ਵੀ ਬੰਦਾ ਜੇ ਕੋਈ ਅਹ ਆਪਾਂ ਕਾਸ਼ ਬਾਈ ਵੀ ਖੜੇ ਆ, ਗੱਲਬਾਤ ਵੀ ਕਰਦੇ ਆ। ਤੇ ਹਾਂਜੀ, ਤੁਸੀਂ ਇਸੇ ਪਿੰਡ ਦੇ ਸਾਰੇ ਜੀ? ਕਿਆ ਨਾਮ ਹੈ ਜੀ ਤੁਹਾਡਾ?
ਗੁਰਮੁਖ ਸਿੰਘ।
ਕੋਈ ਗੱਲਬਾਤ, ਕੋਈ ਤੁਹਾਡੇ ਪਿੰਡ ਦੇ ਵਿਕਾਸ ਵਿਕੂਸ ਕਿੱਦਾਂ ਦਾ ਚੱਲ ਰਿਹਾ ਅੱਜ ਕੱਲ੍ਹ?
ਵਿਕਾਸ ਹੋਏ ਨਹੀਂ ਰਿਹਾ ਕੁਝ ਵੀ।
ਤਿੰਨ ਸਾਲ ਹੋ ਗਏ ਝਾੜੂ ਦੀ ਸਰਕਾਰ ਬਣੀ ਨੂੰ।
ਕੁਝ ਵੀ ਨਹੀਂ ਹੋਇਆ ਤਿੰਨ ਸਾਲ ਮਾ।
ਉਮੀਦਾਂ ਸੀਗੀਆਂ?
ਉਮੀਦਾਂ ਨੂੰ ਕਦੇ ਉਹਦੇ ਮੁੜ ਕੇ ਨਹੀਂ ਆ ਕੇ ਬੜੇ।
ਮਤਲਬ ਵੀ ਵੋਟ ਪਾਈ ਤੀ ਆਮ ਆਦਮੀ ਪਾਰਟੀ ਨੂੰ, ਉਮੀਦਾਂ ਲਾਈਆਂ ਸੀਗੀਆਂ, ਪਰ ਉਮੀਦਾਂ ਪੂਰੀਆਂ ਨਹੀਂ ਹੋਈਆਂ।
ਉਹ ਨਹੀਂ ਮੁੜ ਕੇ ਜੀ।
ਵੀ ਕੋਈ ਨਹੀਂ ਆਇਆ ਮੁੜ ਕੇ।
ਹਾਂਜੀ ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੋਹਨ ਸਿੰਘ ਆ ਜੀ।
ਮੋਹਨ ਸਿੰਘ ਜੀ, ਤੁਸੀਂ ਕੋਟਲਾ ਨਿਹੰਗ ਪਿੰਡ ਤੋਂ ਬਿਲੋਂਗ ਕਰਦੇ ਹੋ?
ਹਾਂਜੀ।
ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਤਿੰਨ ਸਾਲ ਹੋ ਗਏ ਬਣਿਆ, ਕਿਵੇਂ ਲੱਗਦਾ ਵੀ ਵਿਕਾਸ ਨੂੰ?
ਚਲੋ ਠੀਕ ਆ, ਹੁਣ ਜਿਹੜਾ ਹੋ ਗਿਆ ਜੀ, ਅਸੀਂ ਕਾਹਨੂੰ ਕਿਸੇ ਦੀ ਬਦਨਾਮੀ ਕਰਨੀ ਆ।
ਚਲੋ ਫੇਰ ਵੀ ਸਹੀ ਗੱਲ ਤਾਂ ਬੋਲ ਦੇਣੀ ਚਾਹੀਦੀ ਹੈ।
ਹਾਂਜੀ, ਠੀਕ ਆ, ਹੋਇਆ ਤਾਂ ਹੈ ਨਹੀਂ ਜਿਹੜਾ ਹੁਣ ਹੋਇਆ, ਹੁਣ ਕਰੂੰਗਾ ਕੋਈ ਅੱਗੇ ਨੂੰ ਪਤਾ ਲੱਗੂ। ਹੁਣ ਸਰਪੰਚ ਬਣਿਆ, ਪਹਿਲਾਂ ਤਾਂ ਹੋਇਆ ਨਹੀਂ ਕੋਈ।
ਪਹਿਲਾਂ ਹੋਇਆ ਨਹੀਂ। ਚਲੋ ਨਵਾਂ ਨਵੀਂ ਸਰਕਾਰ ਬਣੀ ਹੈ, ਥੋ ਤੁਸੀਂ ਪਹਿਲੀ ਵਾਰੀ ਸਰਕਾਰਾਂ ਬਣੀਆਂ ਹੋਣ ਚਾਹੀਆਂ।
ਅਸੀਂ ਤਾਂ ਕਾਂਗਰਸ ਨੂੰ ਵੋਟ ਪਾਉਂਦੇ ਆ ਜੀ, ਅਸੀਂ ਤਾਂ ਪਾਈ ਓ ਨਹੀਂ ਕਦੀ।
ਪਰ ਲੇਕਿਨ ਪਾਈ ਹੋਣੀ ਹੈ ਹੁਣ ਇਸ ਵਾਰੀ ਤਾਂ।
ਨਹੀਂ ਪਾਈ ਨਹੀਂ ਅਸੀਂ, ਬਿਲਕੁਲ ਨਹੀਂ ਪਾਈ। ਝੂਠ ਕਦੇ ਬੋਲਣਾ, ਅਸੀਂ ਨਹੀਂ ਪਾਈ, ਅਸੀਂ ਨਹੀਂ ਪਾਈ।
ਪਾਈ ਨਹੀਂ ਹੈਗੀ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਕੁਲਵੰਤ ਸਿੰਘ ਜੀ, ਸਾਬਕਾ ਪੰਚ।
ਮੋਹਨ ਸਿੰਘ ਜੀ, ਕਿਵੇਂ ਦੇਖਦੇ ਹੋ ਲੋਕ- ਵਿਕਾਸ ਨੂੰ ਲੈ ਕੇ ਇਕੱਠ ਕੀਤਾ ਗਿਆ ਤੁਹਾਡੇ ਪਿੰਡ 'ਚ?
ਵਿਕਾਸ ਨਹੀਂ ਹੋਏ ਹੁਣ ਤਾਂ, ਪਹਿਲਾਂ ਪਹਿਲੀ ਪੰਚਾਇਤ ਨਾਲ ਹੋਇਆ ਜਿਹੜਾ ਹੋਇਆ, ਹੁਣ ਕੋਈ ਨਹੀਂ ਹੋਇਆ ਵਿਕਾਸ।
ਜੇ ਸਰਕਾਰ ਦੀ ਗੱਲ ਕਰੀਏ, ਆਲ ਓਵਰ ਦੀ ਗੱਲ ਕਰੀਏ ਤਾਂ ਕਿਵੇਂ ਦੇਖਦੇ ਹੋ ਤੁਸੀਂ?
ਸਰਕਾਰ ਨੇ ਦਿੱਤੇ ਨੇ ਗ੍ਰਾਂਟ, ਕੋਈ ਵੀ ਨਹੀਂ ਆਇਆ ਹੁਣ ਤੇ। ਨਹੀਂ, ਹੁਣ ਨਹੀਂ ਆਈ।
ਐਵੇਂ ਹੀ ਚੱਕੋ ਚੱਕੀ ਪੱਥਰ ਲਾ ਦਿਓ, ਇਹ ਕਰ ਦਿਓ, ਇਹ ਚੱਲ ਰਿਹਾ ਸੀ।
ਦੇਖੋ ਦੇਖੀ ਹੁੰਦੇ ਸੁਣਦੇ ਜਾਏ।
ਸੋਸ਼ਲ ਮੀਡੀਆ ਤੇ ਵਿਕਾਸ ਬਹੁਤ ਜ਼ਿਆਦਾ ਹੈ ਜੀ, ਕਿਉਂਕਿ ਸੋਸ਼ਲ ਮੀਡੀਆ ਰਾਹੀਂ ਆਪਾਂ ਜਦੋਂ ਦੇਖ- ਦੇਖਦੇ ਹਾਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਹਰ ਵੀਡੀਓ ਫਟਾਫਟ ਆਮ ਆਦਮੀ ਪਾਰਟੀ ਦੀ ਆਉਂਦੀ ਹੈ, ਕਿਉਂਕਿ ਵਿਕਾਸ ਉਹਦੇ ਤੇ ਬਹੁਤ ਹੈ ਲੋਕਾਂ ਦੇ, ਪਰ ਗਰਾਊਂਡ ਪੱਧਰ ਤੇ ਵਿਕਾਸ ਨਹੀਂ। ਸਾਡੇ ਨਾਲ ਸਰਬਜੀਤ ਸਿੰਘ ਹੈ ਜੀ, ਜਿਹੜੇ ਕਿ ਇਸੇ ਪਿੰਡ ਦੇ ਹੈ ਤੇ ਇੱਕ ਵਰਿਸ਼ਠ ਪੱਤਰਕਾਰ ਹੈ, ਸੀਨੀਅਰ ਪੱਤਰਕਾਰ ਹੈ। ਅਹ ਸਰਬਜੀਤ ਜੀ, ਕਿਵੇਂ ਹੈ ਤੁਹਾਡੇ ਪਿੰਡ ਦਾ ਹਾਲ?
ਸਾਡੇ ਪਿੰਡ ਦਾ ਹਾਲ ਤੁਸੀਂ R T V one channel ਜਿਹੜਾ ਇੱਥੇ ਪਹੁੰਚੇ ਤੇ ਸਵਾਗਤ ਕਰਦਾ ਪਹਿਲਾਂ ਟੀਮ ਦਾ ਤੁਹਾਡਾ ਸ਼ਮਸ਼ੇਰ ਸਿੰਘ ਬੱਗਾ ਜੀ ਤੇ ਜੋ ਆਏ ਆ। ਸਾਨੂੰ ਪਹਿਲਾਂ ਦੇਖੋ ਜੀ, ਸਾਡੇ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਆ, ਇਤਿਹਾਸਕ ਗੁਰਦੁਆਰਾ, ਗੁਰੂ ਗੋਬਿੰਦ ਸਿੰਘ ਜੀ ਆਏ ਚਾਰ ਵਾਰੀ ਤੇ ਸੜਕਾਂ ਟੁੱਟੀ ਪਈ ਆ ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈਗਾ। ਸੰਗਤ ਆਉਂਦੀ ਆ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਸਾਰੀ, ਤੁਸੀਂ ਜਾਂਦੇ ਹੋਏ ਚੈੱਕ ਵੀ ਕਰ ਲਿਓ, ਖੱਡੇ ਪਏ ਵੀ ਬੁਰਾ ਹਾਲ ਆ, ਗੱਡੀਆਂ ਨਿਕਲਣਾ ਬੜਾ। ਬਾਕੀ ਐਂਟਰੀਆਂ ਕਰ ਲਓ ਤੇ ਕੋਈ ਤਿੰਨ ਚਾਰ ਪੰਜ ਸਾਲ ਹੋ ਗਏ ਕੋਈ ਵਿਕਾਸ ਨਹੀਂ ਹੋਇਆ ਪਿੰਡ 'ਚ। ਤੇ ਪਿੱਛੇ ਜੇ ਐਮ ਐਲ ਏ ਸਾਹਿਬ ਵੀ ਆਏ ਆ ਉਸ।
ਕੱਲ੍ਹ ਡੀਜੀਪੀ ਸਾਹਿਬ ਵੱਡੇ ਉਹ ਕਰ ਰਹੇ ਸੀ, ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿ ਨਸ਼ਿਆਂ ਤੇ ਬਹੁਤ ਵੱਡੀ ਐਕਸ਼ਨ ਹੋਇਆ।
ਹਾਂਜੀ ਹਾਂ, ਨਸ਼ਾ ਬੰਦ, ਹਾਂ, ਨਸ਼ਾ ਜੋ ਯੁੱਧ ਨਸ਼ਿਆਂ ਵਿਰੁੱਧ ਚੱਲਦੀ ਮੁਹਿੰਮ ਭਗਵੰਤ ਭਗਵੰਤ ਮਾਨ ਸਰਕਾਰ ਦੀ ਬਹੁਤ ਵਧੀਆ ਹੈ।
ਤੁਹਾਡੇ ਪਿੰਡ 'ਚ ਵੀ ਹੋਇਆ?
ਸਾਡੇ ਕੋਟਲਾ ਨਿਹੰਗ ਵਿੱਚ ਵੀ ਨਸ਼ਾ ਮੁਕਤ ਪਿੰਡ ਹੋਣਾ ਚਾਹੀਦਾ ਹੈ। ਸਾਡੀ ਇਹੀ ਮੰਗ ਆ ਵੀ ਇੱਥੇ ਸ਼ਰਾਬ ਦਾ ਠੇਕਾ ਇੱਕ ਉਹ ਵੀ ਚੱਕਿਆ ਚੱਕ ਹੋਣਾ ਚਾਹੀਦਾ ਹੈ, ਕਿਉਂਕਿ ਇੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਆ ਭੱਠਾ ਸਾਹਿਬ, ਸ਼ਹੀਦ ਭਾਈ ਬਚਿੱਤਰ ਸਿੰਘ ਗੁਰਦੁਆਰਾ ਹੈ, ਬਾਬਾ ਜ਼ੋਰਾਵਰ ਸਿੰਘ।
ਨਹੀਂ, ਜਿਹੜੇ ਤੁਸੀਂ ਸ਼ਰਾਬ ਦੇ ਠੇਕੇ ਦੀ ਗੱਲਾਂ ਕਰ ਰਹੇ ਹੋ, ਸ਼ਰਾਬ ਦਾ ਠੇਕਾ ਇਸ ਵਾਰੀ ਖੁੱਲਿਆ ਹੁਣੇ?
ਇਹ ਨਵਾਂ ਠੇਕਾ ਖੁੱਲ੍ਹਿਆ, ਨਵਾਂ ਲਾਟ ਹੋਇਆ ਹੈ ਤੇ ਡੀ ਸੀ ਸਾਹਿਬ ਨੂੰ ਵੀ।
ਜਗ੍ਹਾ ਜਿਹੜੀ ਹੈ, ਜਿਹੜੀ ਜਗ੍ਹਾ ਠੇਕਾ ਖੁੱਲਿਆ, ਉਹ ਠੇਕਾ ਹੁਣ ਨਵਾਂ ਹੀ ਜ਼- ਜ਼ਬਰਦਸਤੀ ਖੋਲ੍ਹ ਦਿੱਤਾ ਜਾਂ ਪੁਰਾਣਾ ਚੱਲਦਾ ਰਿਹਾ?
ਨਹੀਂ, ਜ਼ਬਰਦਸਤੀ ਨਹੀਂ, ਇਹ ਪੁਰਾਣਾ ਚੱਲਦਾ ਆ ਰਿਹਾ ਠੇਕਾ ਦਾ, ਵੈਸੇ ਨਵਾਂ ਲਾਟ ਆਇਆ, ਕੋਈ ਨਵੇਂ ਕੋਈ ਠੇਕੇਦਾਰ ਆਏ ਆ। ਤੇ ਸਾਡਾ ਤਾਂ ਇਹ ਵੀ ਸਾਡਾ ਸਾਨੂੰ ਇੱਕ ਇੱਕ ਮੰਗ ਹੈ ਵੀ ਸਾਡਾ ਪਿੰਡ ਨਸ਼ਾ ਮੁਕਤ ਹੋਣਾ ਚਾਹੀਦਾ ਹੈ। ਸਰਕਾਰ ਨੂੰ ਪੂਰਾ ਸਹਿਯੋਗ ਕਰਾਂਗੇ।
ਚਲੋ ਜਿਹੜੇ ਸ਼ਰਾਬ ਪੀਣ ਵਾਲੇ ਜੇ ਜੇ ਤੁਹਾਡੇ ਪਿੰਡ ਦੇ ਠੇਕਾ ਚੱਕਿਆ ਗਿਆ ਤਾਂ ਪਾਰਲੇ ਵਾਸਤੇ ਲੈ ਕੇ ਆ ਜਾਊਗਾ।
ਨਹੀਂ ਚਲੋ ਸਾਡੇ ਹਾਂ ਚਲੋ ਐ ਵੀ ਸਾਡੇ ਐ ਵੀ ਸਾਡੇ ਬੱਚਿਆਂ ਪਾਸ ਨਹੀਂ ਪਾਊਂਗਾ।
ਨਾਲੇ ਆਮਦਨ ਸਰਕਾਰ ਨੂੰ ਵੀ ਸ਼ਰਾਬ ਤੇ ਹੁੰਦੀ ਜ਼ਿਆਦਾ। ਤੁਸੀਂ ਦੇਖਿਆ ਹੁਣ ਦਸ ਦਸ ਲੱਖ ਰੁਪਏ ਦਿੱਤਾ ਸ਼ਰਾਬੀਆਂ ਨੂੰ, ਸ਼ਰਾਬ ਨਾਲ ਮਰਨੇ ਵਾਲਿਆਂ ਨੂੰ।
ਹਾਂਜੀ ਹਾਂ, ਮੈਂ ਇਹ ਵੀ ਆਹ ਚਲੋ ਪਿੱਛੇ ਪਰਿਵਾਰ ਤਾਂ ਹੈ, ਪੈਸਾ ਚਾਹੀਦਾ ਹੀ ਹੈ ਵਪਾਰ ਪਾਲਣ ਵਾਸਤੇ, ਪਰ ਇਹ ਮਾੜੀ ਗੱਲ ਆ। ਸਾਡੀ ਤਾਂ ਪਿੰਡ ਦੀ ਮੁੱਖ ਮੁੱਖ ਮੰਗ ਇਹ ਹੈ ਵੀ ਐਮ ਐਲ ਏ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ, ਸਮੱਸਿਆਵਾਂ ਸੁਣਨੀਆਂ ਚਾਹੀਦੀਆਂ, ਕਮਿਊਨਿਟੀ ਸੈਂਟਰ 'ਚ ਬੈਠਣਾ ਚਾਹੀਦਾ ਏ, ਆਪਣਾ ਪ੍ਰੋਗਰਾਮ ਰੱਖਣਾ ਚਾਹੀਦਾ ਕੋਈ।
ਕਦੇ ਨਾ ਕਦੇ ਤੁਹਾਡੀ ਰੋਸ ਹੈ ਜੀ ਐਮਐਲਏ ਸਾਹਿਬ ਨੂੰ ਵੀ ਇੱਥੇ ਕਮਿਊਨਿਟੀ ਸੈਂਟਰ ਬੜਾ ਵਧੀਆ ਬਣਿਆ ਹੋਇਆ ਹੈ, ਇਹਨਾਂ ਨੂੰ ਚਾਹੀਦਾ ਕਿ ਕਦੇ ਨਾ ਕਦੇ ਲੋਕਾਂ ਦੇ ਨਾਲ ਰੂਬਰੂ ਹੋਣਾ ਚਾਹੀਦਾ, ਪਰ ਲੇਕਿਨ ਤਿੰਨ ਸਾਲਾਂ ਦੇ ਵਿੱਚ ਰੂਬਰੂ ਨਹੀਂ ਹੋਏ, ਇਸ ਗੱਲ ਦਾ ਰੋਸ ਹੈ।
ਹਾਂ, ਪਿੰਡ ਵਾਲਿਆਂ 'ਚ ਰੋਸ ਵੀ ਹੈਗਾ। ਚਲੋ ਅਸੀਂ ਮੈਂ ਪਿੰਡ ਦਾ ਬਾਸ਼ਿੰਦਾ ਵੀ ਹੈ, ਪਿੰਡ ਦਾ ਰਹਿਣੇ ਵਾਲਾ ਏ, ਬਾਸ਼ਿੰਦਾ ਵੀ ਹੈ, ਅਤੇ ਮੈਂ ਤਾਂ ਆਪ ਚਾਹੁੰਦਾ ਏ ਸਾਡੇ ਪਿੰਡ ਦਾ ਵਿਕਾਸ ਹੋਵੇ ਵੱਧ ਤੋਂ ਵੱਧ।
ਪੱਤਰਕਾਰ ਹੋਣ ਦੇ ਨਾਲ ਵਸਿੰਦਾ ਵੀ ਹੈਗਾ।
ਪਾਣੀ ਪੀਣ ਵਾਲੇ ਪਾਣੀ ਦੀ ਦੋ ਟੈਂਕੀ ਚਾਹੀਦੀਆਂ ਏ, ਆਬਾਦੀ ਜ਼ਿਆਦਾ ਏ, ਕਿਰਾਏਦਾਰ ਵੀ ਹੈਗੇ ਜਾਂ ਪਿੰਡ ਦੇ ਵੱਧ ਤੋਂ ਵੱਧ, ਅਤੇ ਹੋਰ ਮਤਲਬ ਕਾਫੀ ਆਬਾਦੀ ਵੱਧ ਚੁੱਕੀ ਹੈ ਪਿੰਡ ਦੀ, ਸਮੱਸਿਆ ਵੀ ਉਸ ਨਾਲ ਵੱਧ ਵੱਧ ਗਈਆਂ, ਤਾਂ ਕਰਕੇ ਪਿੰਡ 'ਚ ਦੋ ਟੈਂਕੀ ਪਾਣੀ ਦੀ ਬਣਨੀ ਚਾਹੀਦੀਆਂ ਏ। ਕੋਟਲਾ ਨਿਹੰਗ ਟੱਪਰੀਆਂ ਨੂੰ ਅਲੱਗ ਟੈਂਕੀ ਪਾਣੀ ਟੈਂਕ ਪਾਣੀ ਜਾਣਾ ਚਾਹੀਦਾ ਏ ਅਤੇ ਪਿੰਡ ਵਾਸਤੇ ਅਲੱਗ ਚਾਹੀਦਾ ਏ। ਅਤੇ ਬਾਕੀ ਸਮੱਸਿਆ ਬਿਜਲੀ ਦੀ ਆ, ਕੱਟ ਲੱਗ ਰਹੇ ਆ, ਉਹ ਨਹੀਂ ਮਤਲਬ ਚੌਵੀ ਘੰਟੇ ਆਉਂਦੀ ਸੀਗੀ ਲਾਈਟ ਪਹਿਲਾਂ, ਹੁਣ ਦੁਬਾਰਾ ਚੌਵੀ ਘੰਟੇ ਲਾਈਟ ਆਉਣੀ ਚਾਹੀਦੀ ਹੈ, ਇਹੀ ਸਾਡੀ ਮੰਗ।
ਬਹੁਤ ਬਹੁਤ ਧੰਨਵਾਦ ਜੀ ਸਰਬਜੀਤ ਸਿੰਘ ਜੀ। ਤੇ ਬਿਲਕੁਲ ਜੀ ਸਮੱਸਿਆਵਾਂ ਸੰਬੰਧੀ ਅਸੀਂ ਗੱਲਾਂ ਕਰ ਹੀ ਚੁੱਕੇ ਹਾਂ। ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ ਜੀ। ਜੀ ਵੀ ਕੋਟਲਾ ਨਿਹੰਗ ਤੋਂ ਤੇ ਕਿਵੇਂ ਦੇਖਦੇ ਹੋ ਕੋਈ ਵਿਕਾਸ ਜਿਹੜੀ ਗੱਲ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਲੋਕਾਂ ਨੇ ਵੋਟਾਂ ਪਾਈਆਂ ਵੀ ਉਮੀਦਾਂ ਸੀ ਬਹੁਤ ਜ਼ਿਆਦਾ,
ਜੀ ਜੀ ਹਾਂਜੀ। ਮੇਰੇ ਵਿਕਾਸ ਵਾਲੀ ਤਾਂ ਇੰਨੀ ਜਿੰਨੀ ਹੁਣ ਚਾਹੀਦਾ ਹੋਇਆ ਨਹੀਂ ਹੈਗਾ, ਪਾਰਟੀਬਾਜ਼ੀ ਜ਼ਿਆਦਾ ਹੈ, ਹੋਇਆ ਨਹੀਂ ਹੈਗਾ।
ਜਾਂ ਹੋਣਾ ਚਾਹੀਦਾ ਹੋਇਆ ਹੀ ਨਹੀਂ ਹੈਗਾ।
ਹਾਂਜੀ ਹਾਂਜੀ।
ਇਹ ਤੁਹਾਡੇ ਪਿੰਡ ਦਾ ਕੀ ਹਾਲਾਤ ਹੈ?
ਪਿੰਡ ਦੇ ਹਾਲ ਤਾਂ ਮੈਂ ਤਾਂ ਬਾਹਰ ਰਹਿੰਦਾ ਜੀ, ਮੈਂ ਹੁਣੇ ਛੁੱਟੀ ਆਇਆ ਵਾ, ਲੇਕਿਨ ਮੇਰੇ ਇੱਕ ਸਮੱਸਿਆ ਮੈਂ ਦੇਖਦਾ, ਘਰਾਂ ਦੇ ਮੂਹਰੇ ਬਿਜਲੀ ਦੇ ਮੀਟਰ ਦੇ ਬਕਸੇ ਲੱਗੇ ਪਏ ਆ, ਉਹ ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ। ਉਹ ਬਕਸੇ ਜਿੱਥੇ ਜਿੱਥੇ ਮੀਟਰ ਹੈਗੇ ਉਹਨਾਂ ਦੇ ਘਰਾਂ ਦੇ ਮੂਹਰੇ ਲੱਗਣੇ ਚਾਹੀਦੇ ਆ, ਜੋ ਦਰਵਾਜ਼ਿਆਂ ਦੇ ਮੂਹਰੇ ਬਕਸੇ ਆ ਉਹ ਪੱਟ ਹੋਣੇ ਚਾਹੀਦੇ
ਤੁਹਾਡਾ ਕਹਿਣ ਦਾ ਮਤਲਬ ਹੈ ਜਿਹਦਾ ਮੀਟਰ ਹੈ ਉਹਦੇ ਘਰੇ ਲੱਗਣਾ ਚਾਹੀਦਾ।
ਉਹਦੇ ਘਰ। ਹਾਂਜੀ ਹਾਂਜੀ।
ਕਿਆ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ ਜੀ। ਵੈਸੇ ਕਿੱਥੇ ਰਹਿੰਦੇ ਹੋ?
ਮੈਂ ਦੁਬਈ 'ਚ ਕੰਮ ਕਰਦਾ ਹਾਂ।
ਅੱਛਾ, ਬਾਹਰੋਂ ਇੰਡੀਆ ਦੇ ਵੀ ਬਾਹਰ ਰਹਿੰਦੇ ਹੋ।
ਨਾਲ
ਪਰ ਲੇਕਿਨ ਅੱਜ ਸੋਸ਼ਲ ਮੀਡੀਆ ਪਲੇਟਫਾਰਮ ਹੈ ਵੀ ਸਾਰਾ ਪਿੰਡ ਦੇਖੀ ਜਾਂਦਾ, ਪੰਜਾਬ ਦੇਖੀ ਜਾਂਦਾ, ਪੂਰੇ ਹਿੰਦੁਸਤਾਨ ਦੇਖੀ ਜਾਂਦਾ। ਤੁਹਾਡਾ ਕਿਆ ਨਾਮ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਕਿਵੇਂ ਲੱਗਿਆ ਤੁਹਾਨੂੰ ਵਿਕਾਸ ਕੁਛ?
ਸਾਡੇ ਪਿੰਡ ਦਾ ਵਿਕਾਸ ਤਾਂ ਹੈ ਜੀ ਜੀ ਸਾਡੇ ਪਿੰਡ ਦੇ ਵਿੱਚ ਕੋਈ ਸੁਧਾਰ ਨਹੀਂ ਹੋ ਰਿਹਾ ਹੈਗਾ। ਤੁਹਾਨੂੰ ਸਹੀ ਗੱਲ ਦੱਸ ਦੇ, ਇੱਕ ਤਾਂ ਦੇਖੋ ਜੀ ਲਾਈਟਾਂ ਨਹੀਂ ਹੈਗੀਆਂ, ਪਿੰਡ ਦੀ ਸਮੱਸਿਆ ਇਹ ਆ, ਲਾਈਟਾਂ ਕਿਤੇ ਕਿਤੇ ਲੱਗੀਆਂ, ਮੈਂ ਜਿੱਥੇ ਹਨੇਰਾ ਉੱਥੇ ਲਾਈਟ ਲੱਗਣੀ ਚਾਹੀਦੀ ਆ, ਉੱਥੇ ਲਾਈਟ ਨਹੀਂ ਹੈਗੀ।
ਚੋਰੀਆਂ ਚੋਰੀਆਂ ਹੋ ਰਹੀਆਂ ਇਹਦੇ ਕਰਕੇ।
ਹਾਂਜੀ, ਇਹ ਚੋਰੀਆਂ ਬਹੁਤ ਹੋ ਰਹੀਆਂ। ਹਾਂਜੀ, ਪਿੰਡ ਦਾ ਜਿਹੜਾ ਵਿਕਾਸ ਆ ਹੋਣਾ ਚਾਹੀਦਾ ਤਾਂ ਉਹ ਨਹੀਂ ਹੋਇਆ ਕੋਈ ਵੀ। ਠੀਕ ਹੈ ਜੀ, ਕੋਈ ਜਿਹੜੀ ਪਾਣੀ ਦੀ ਸਮੱਸਿਆ ਕਿਸੇ ਦੇ ਉਹ ਨਹੀਂ ਹੱਲ ਹੋ ਰਹੀ। ਠੀਕ ਹੈ ਜੀ, ਇਹ ਪਿੰਡ ਬੜਾ, ਹਾਂਜੀ,
ਪਿੰਡ ਵੱਡਾ ਬਹੁਤ ਹੈ।
ਧੜੇਬਾਜ਼ੀ ਬਹੁਤ ਹੈ ਜੀ, ਚੋਰੀ ਜ਼ਿਆਦਾ ਹੈ
ਚੋਰੀਆਂ ਜ਼ਿਆਦਾ ਜੀ,
ਪਰ ਪਿੰਡ ਵਾਸੀਆਂ ਨੂੰ
ਪ੍ਰਵਾਸੀ।
ਪਿੰਡ ਬੜਾ ਹੈ।
ਵੈਸੇ ਇੱਕ ਹੋ ਕੇ ਰਹਿਣਾ ਚਾਹੀਦਾ ਤੇ ਸਮੱਸਿਆ ਜਿਹੜੀਆਂ ਇਕੱਠੇ ਹੋ ਕੇ ਰੱਖਣੀਆਂ ਚਾਹੀਦੀਆਂ।
ਹਾਂਜੀ, ਇਹ ਪੂਰੀਆਂ ਹੱਲ ਹੋਣੀ ਚਾਹੀਦੀ।
ਜੀ ਮੈਂ ਸਾਡੀ ਇਹ ਖਾਸ ਰਿਪੋਰਟ ਕਿਵੇਂ ਲੱਗੀ ਹੈ ਬਿਲਕੁਲ ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ, ਕਿਉਂਕਿ ਹਰ ਆਦਮੀ ਅੱਜ ਕੱਲ੍ਹ ਤਾਂ ਪੱਤਰਕਾਰਾਂ ਨੂੰ ਵੀ ਲੋਕੀ ਰੋਕਣ ਲੱਗ ਗਏ।
ਇੱਕ ਗੱਲ ਹੋਰ ਲਾਇਓ ਜੀ, ਜੋ ਭੱਠਾ ਵਾਲੀ ਚੌਂਕ ਰੋਡ ਹੈ ਜੀ, ਮੇਨ ਰੋਡ ਹੈ ਆਪਣਾ ਭੱਠਾ ਚੌਂਕ ਤੋਂ ਆ ਰਹੀ ਹੈ ਗੁਰਦੁਆਰਾ ਸਾਹਿਬ ਤੱਕ, ਇਹਦਾ ਬਹੁਤ ਬੁਰਾ ਹਾਲ ਹੈਗਾ।
ਹਾਂਜੀ, ਗੁਰਦੁਆਰਾ ਸਾਹਿਬ ਇਹ ਜਮਾਂ ਟੁੱਟੀ ਵੀ ਹੈ ਜੀ।
ਇੱਥੇ ਬਹੁਤ ਦੂਰ ਦੂਰ ਤੇ ਸ਼ਰਧਾਲੂ ਯਾਤਰੂ ਆਉਂਦੇ ਆ।
ਜਾਂ ਜਿਹੜੀ ਬਾਹਰ ਦੀ ਰੋਡ ਹੈ ਜੀ ਸਾਡੀ, ਇਹ ਵੀ ਟੁੱਟੀ ਵੀ ਹੈ ਜੀ।
ਹਾਂਜੀ।
ਉਹ ਰੋਡ ਭੱਠਾ ਸਾਹਿਬ ਵਾਲੀ ਤਾਂ ਜ਼ਰੂਰੀ ਚਾਹੀਦੀ ਹੈ ਜੀ। ਮੈਂ ਬੇਨਤੀ ਕਰੂੰਗਾ।
ਬਿਲਕੁਲ, ਸਾਰੀਆਂ ਹੀ ਚਾਹੀਦੀਆਂ ਜੀ।
ਹਾਂਜੀ, ਸਾਰੀਆਂ ਰੋਡ ਕਲੀਅਰ ਚਾਹੀਦੀਆਂ ਜੀ।
ਹਾਂਜੀ ਹਾਂਜੀ ਮੈਂ ਤੁਹਾਡੇ ਤੁਹਾਡੇ ਜਰੀਏ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਡੇ ਪਿੰਡ 'ਚ ਆਏ ਹੋ, ਸਾਡੇ ਪਿੰਡ ਦੀਆਂ ਸਮੱਸਿਆਵਾਂ ਦੇਖਦੇ ਹੋ ਅਤੇ ਅੱਗੇ ਤੱਕ ਤੁਸੀਂ ਪਹੁੰਚਾਓਗੇ। ਮੈਂ ਅੱਗੇ ਵਾਲੇ ਨੂੰ ਬੇਨਤੀ ਕਰੂੰਗਾ, ਜੋ ਭੱਠਾ ਸਾਹਿਬ ਵਾਲੀ ਰੋਡ ਹੈ, ਬਹੁਤ ਦੂਰ ਦੂਰ ਤੇ ਸ਼ਰਧਾਲੂਆਂ ਖੱਡੇ ਪਏ ਵੇ ਆ, ਕੋਈ ਸਕੂਟਰ ਮੋਟਰਸਾਈਕਲ ਆ ਡਿੱਗ ਪਿਆ, ਕੋਈ ਕਿਸੇ ਦੇ ਸੱਟ ਲੱਗ ਗਈ, ਅੱਜ ਕੱਲ੍ਹ ਖਰਚੇ ਜ਼ਿਆਦਾ ਹੈ, ਇਸ ਕਰਕੇ ਇਹ ਰੋਡ ਦਾ ਬਹੁਤ ਧਿਆਨ ਦੇਣਾ ਜ਼ਰੂਰੀ।
ਬਿਲਕੁਲ ਜੀ, ਰੋਡ ਭੱਠਾ ਸਾਹਿਬ ਦੇ ਉੱਤੇ ਸੰਗਤ ਜਿਹੜੀ ਦੂਰੋਂ ਦੂਰੋਂ ਆਉਂਦੀ, ਜਿਸ ਕਰਕੇ ਅ, ਇਹਨਾਂ ਦਾ ਕਹਿਣਾ ਕਿ ਬਈ ਸੜਕਾਂ ਬਣਨੀ ਚਾਹੀਦੀ ਹੈ। ਉਹ ਸੜਕ ਚਲੋ ਮੇਨ ਹੈ, ਬਣਨੀ ਚਾਹੀਦੀ ਹੈ, ਪਰ ਲੇਕਿਨ ਜੇ ਹਾਲ ਆਲ ਓਵਰ ਦੇਖਿਆ ਜਾਵੇ ਤਾਂ ਸੜਕਾਂ ਦਾ ਹਾਲ ਬਹੁਤ ਖਰਾਬ ਹੈ। ਲੋਕ ਕਾਫੀ ਨਾਰਾਜ਼ ਹਨ ਤੇ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਹੀ ਵਾਰ-ਵਾਰ ਕੋਸ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ ਆਰ ਟੀ ਵਨ ਤੇ ਅੱਜ ਅਸੀਂ ਇੱਕ ਖਾਸ ਸਮੱਸਿਆਵਾਂ ਨੂੰ ਲੈ ਕੇ ਰੋਪੜ ਜ਼ਿਲ੍ਹੇ ਦੇ ਮਸ਼ਹੂਰ ਪਿੰਡ ਕੋਟਲਾ ਨਿਹੰਗ ਨੇੜੇ ਭੱਠਾ ਸਾਹਿਬ, ਦਿਖਾਓ ਜਰਾ ਗੁਰਦੁਆਰਾ ਸਾਹਿਬ ਨੂੰ, ਇੱਧਰ ਦਰਸ਼ਨ ਕਰਾਓ ਗੁਰਦੁਆਰਾ ਸਾਹਿਬ ਭੱਠਾ ਸਾਹਿਬ ਦੇ। ਆ ਨੇੜੇ ਗੁਰਦੁਆਰਾ ਭੱਠਾ ਸਾਹਿਬ ਹੈ ਜੀ ਤੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ, ਤੇ ਇੱਧਰ ਨਾਲ ਹੀ ਕੋਟਲਾ ਨਿਹੰਗ ਪਿੰਡ ਪੈਂਦਾ ਹੈ, ਜਿਹੜੇ ਕਿ ਪਿੰਡ ਵਾਸੀ ਅੱਜ ਇੱਥੇ ਮੌਜੂਦ ਇਕੱਠੇ ਹੋਏ ਆ।